ਅੱਜ khanauri border ਤੇ ਨਹੀਂ ਬਲਿਆ ਚੁੱਲ੍ਹਾ। Dallewal ਦੇ ਨਾਲ ਨਾਲ ਸਾਰੇ ਕਿਸਾਨ ਇੱਕ ਦਿਨ ਦੀ ਭੁੱਖ ਹੜਤਾਲ ਤੇ। ਪੰਦਰਾਂ ਦਿਨਾਂ ਤੋਂ ਮਰਨ ਵਰਤ ਤੇ ਬੈਠੇ jagjit dallewal ਦਾ ਲਗਾਤਾਰ ਘਟ ਰਿਹਾ ਭਾਰ। shambhu border ਤੇ ਅੱਜ ਵੀ ਜਾਰੀ ਰਹੇਗਾ ਕਿਸਾਨ ਲੀਡਰਾਂ ਦੀਆਂ ਮੀਟਿੰਗਾਂ ਦਾ ਦੌਰ। ਅਗਲੀ ਰਣਨੀਤੀ ਤੇ ਕੀਤੀ ਜਾਵੇਗੀ ਚਰਚਾ। shambhu border ਖੋਲ੍ਹੇ ਜਾਣ ਦੀ ਮੰਗ ਵਾਲੀ ਜਨਹਿਤ ਪਟੀਸ਼ਨ ਤੇ ਹਾਈ ਕੋਰਟ 'ਚ ਹੋਵੇਗੀ ਸੁਣਵਾਈ। ਅੱਜ ਦੂਜੇ ਦਿਨ ਵੀ ਤਖਤ ਸ੍ਰੀ ਦਮਦਮਾ ਸਾਹਿਬ 'ਚ ਪਹਿਰੇਦਾਰੀ ਕਰ ਰਹੇ ਸੁਖਬੀਰ ਸਿੰਘ ਬਾਦਲ ਜੂਠੇ ਭਾਂਡੇ ਮਾਂਜਣ ਦੀ ਵੀ ਕਰਨਗੇ ਸੇਵਾ। ਅਕਾਲ ਤਖਤ ਸਾਹਿਬ ਨੇ ਲਗਾਈ ਹੈ ਤਨਖਾਹ। ਨਗਰ ਨਿਗਮ ਚੋਣਾਂ ਨੂੰ ਲੈ ਕੇ ਅੱਜ ਆਪ ਦੀ ਅਹਿਮ ਮੀਟਿੰਗ ਚੰਡੀਗੜ੍ਹ, ਸੀਐਮ ਮਾਨ ਦੀ ਅਗਵਾਈ ਹੇਠ ਘੜੀ ਜਾਵੇਗੀ ਰਣਨੀਤੀ। ਅਮਨ ਅਰੋੜਾ, ਸੰਦੀਪ ਪਾਠਕ ਸਮੇਤ ਸਕਰੀਨਿੰਗ ਕਮੇਟੀ ਦੇ ਮੈਂਬਰਸ ਵੀ ਹੋਣਗੇ ਸ਼ਾਮਲ। ਬਾਲੀਵੁੱਡ ਅਦਾਕਾਰ ਧਰਮੇਂਦਰ ਨੂੰ ਦਿੱਲੀ ਕੋਰਟ ਦਾ ਸੰਮਨ। ਦਿੱਲੀ ਦੇ ਵਪਾਰੀ ਦੀ ਸ਼ਿਕਾਇਤ ਤੇ ਕੋਰਟ ਨੇ ਕੱਢਿਆ ਨੋਟਿਸ। ਗਰਮ ਧਰਮ ਢਾਬੇ ਦੀ ਫਰੈਂਚਾਈਜ਼ੀ ਦੇ ਲਈ ਧੋਖਾਧੜੀ ਕਰਨ ਦਾ ਕਥਿਤ ਇਲਜ਼ਾਮ। ਕੰਗਨਾ ਰਣੌਤ ਨੂੰ ਆਗਰਾ ਕੋਰਟ ਦਾ ਇੱਕ ਹੋਰ ਨੋਟਿਸ। ਬਾਰਾਂ ਦਸੰਬਰ ਨੂੰ ਅਦਾਲਤ 'ਚ ਪੇਸ਼ ਹੋ ਕੇ ਆਪਣਾ ਪੱਖ ਰੱਖਣ ਦੇ ਆਦੇਸ਼। ਕਿਸਾਨਾਂ ਤੇ ਅਪਮਾਨਜਨਕ ਟਿੱਪਣੀ ਕਰਨ ਦਾ ਹੈ ਇਲਜ਼ਾਮ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਨਹੀਂ ਹੋਵੇਗਾ ਕੇਂਦਰੀਕਰਨ। ਕੇਂਦਰ ਸਿੱਖਿਆ ਮੰਤਰਾਲੇ ਨੇ ਲੋਕ ਸਭਾ 'ਚ ਦਿੱਤਾ ਭਰੋਸਾ। ਸੈਨੇਟ ਚੋਣਾਂ ਕਰਵਾਉਣ ਨੂੰ ਦੱਸਿਆ ਯੂਨੀਵਰਸਿਟੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ। ਟਰੰਪ ਕੈਬਨਿਟ 'ਚ ਇੱਕ ਹੋਰ ਭਾਰਤੀ ਦੀ entry. Harmeet Kaur Dhillon assistant attorney general ਨਿਯੁਕਤ। ਦੋ ਸਾਲ ਦੀ ਉਮਰ 'ਚ ਪਰਿਵਾਰ ਨਾਲ ਅਮਰੀਕਾ ਹੋ ਗਏ ਸੀ ਸ਼ਿਫਟ। ਮੁੰਬਈ ਦੇ ਕੁਰਲਾ 'ਚ ਬੇਕਾਬੂ ਬੱਸ ਨੇ ਕਈ ਲੋਕਾਂ ਨੂੰ ਦਰੜਿਆ। ਹਾਦਸੇ 'ਚ ਪੰਜ ਲੋਕਾਂ ਦੀ ਮੌਤ, ਪੈਂਤੀ ਜ਼ਖਮੀ। ਪੁਲਿਸ ਨੇ ਬੱਸ ਡਰਾਈਵਰ ਨੂੰ ਹਿਰਾਸਤ 'ਚ ਲਿਆ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News eighteen Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ ਕਿਸਾਨਾਂ ਦੀ, ਜਿਨ੍ਹਾਂ ਦੇ ਵੱਲੋਂ ਲਗਾਤਾਰ ਮੋਰਚਾ ਲਗਾਇਆ ਹੋਇਆ ਹੈ। ਗੱਲ ਕਰਾਂਗੇ khanauri border ਦੀ, ਜਿੱਥੇ ਕਿ ਜਗਜੀਤ ਸਿੰਘ Dallewal ਦਾ ਮਰਨ ਵਰਤ ਪੰਦਰਵੇਂ ਦਿਨ ਲਗਾਤਾਰ ਜਾਰੀ ਹੈ, ਯਾਨੀ ਕਿ ਉਹਨਾਂ ਦਾ ਮਰਨ ਵਰਤ ਪੰਦਰਵੇਂ ਦਿਨ ਪਹੁੰਚ ਚੁੱਕਿਆ ਹੈ। khanauri border ਤੇ ਅੱਜ ਸਾਰੇ ਕਿਸਾਨਾਂ ਦੀ ਭੁੱਖ ਹੜਤਾਲ ਹੈ। ਭਾਰ ਘਟਣ ਕਰਕੇ, ਵੇਟ ਘਟਣ ਕਰਕੇ Dallewal ਦੀ ਸਿਹਤ ਲਗਾਤਾਰ ਵਿਗੜ ਰਹੀ ਹੈ। Dallewal ਦਾ ਗਿਆਰਾਂ ਕਿਲੋ ਜੋ ਵਜ਼ਨ ਹੈ, ਭਾਰ ਹੈ, ਘਟ ਗਿਆ ਹੈ। ਕਿਸਾਨ ਲੀਡਰਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ। shambhu border ਤੋਂ ਕੂਚ ਦੇ ਪਲਾਨ ਤੇ ਅਜੇ ਬ੍ਰੇਕ ਲਗਾਤਾਰ ਜਾਰੀ ਹੈ, ਕਿਉਂਕਿ ਕੱਲ ਵੀ ਬੀਤੇ ਕੱਲ ਵੀ ਕਿਸਾਨਾਂ ਦਾ ਕੋਈ ਵੀ ਜੱਥਾ ਦਿੱਲੀ ਵੱਲ ਕੂਚ ਨਹੀਂ ਕੀਤਾ ਸੀ। ਅੱਜ ਵੀ ਕੋਈ ਵੀ ਜੱਥਾ ਦਿੱਲੀ ਵੱਲ ਕੂਚ ਨਹੀਂ ਕਰੇਗਾ। ਅੱਜ shambhu border ਤੇ ਮੀਟਿੰਗਾਂ ਦਾ ਦੌਰ ਵੀ ਲਗਾਤਾਰ ਜਾਰੀ ਹੈ। ਅਗਲੀ ਰਣਨੀਤੀ, ਅਗਲੀ ਸਟ੍ਰੈਟਜੀ ਤੇ ਚਰਚਾ ਕੀਤੀ ਜਾ ਰਹੀ ਹੈ। shambhu border ਦੇ ਮਸਲੇ 'ਚ ਅੱਜ ਹਾਈ ਕੋਰਟ 'ਚ ਵੀ ਸੁਣਵਾਈ ਹੈ ਤੇ ਰਸਤਾ ਖੋਲ੍ਹਣ ਦੀ ਮੰਗ ਨੂੰ ਲੈ ਕੇ ਅੱਜ ਜਨਹਿਤ ਪਟੀਸ਼ਨ, ਪਬਲਿਕ ਇੰਟਰਸਟ ਲਿਟੀਗੇਸ਼ਨ ਪਾਈ ਗਈ ਹੈ। ਪਟੀਸ਼ਨ 'ਚ ਮੰਗ ਕੀਤੀ ਗਈ ਹੈ ਕਿ ਹਰਿਆਣਾ ਰਸਤਾ ਖੋਲ੍ਹੇ, ਕਿਸਾਨਾਂ ਨੂੰ ਦਿੱਲੀ ਜਾਣ ਦੇਵੇ ਤੇ ਹਾਈ ਕੋਰਟ 'ਚ ਚੀਫ ਜਸਟਿਸ ਦੀ ਕੋਰਟ 'ਚ ਇਸ ਪੂਰੇ ਮਾਮਲੇ ਨੂੰ ਲੈ ਕੇ ਅੱਜ ਜੋ ਹੈ ਉਹ ਸੁਣਵਾਈ ਹੋਏਗੀ। ਤੇਰਾਂ ਤਰੀਕ ਤੋਂ ਲਗਾਤਾਰ ਜੋ ਮੋਰਚਾ ਹੈ ਕਿਸਾਨਾਂ ਦਾ ਜਾਰੀ ਹੈ shambhu border ਤੇ ਤੇ khanauri border ਤੇ ਤੇ khanauri border ਤੇ ਜਗਜੀਤ ਸਿੰਘ Dallewal ਦਾ ਮਰਨ ਵਰਤ ਪੰਦਰਵੇਂ ਦਿਨ ਲਗਾਤਾਰ ਜਾਰੀ ਹੈ। ਅੱਜ ਉਹ ਮਰਨ ਵਰਤ ਹੈ ਇਹਨਾਂ ਦੇ ਵੱਲੋਂ ਛੱਬੀ ਨਵੰਬਰ ਨੂੰ ਰੱਖਿਆ ਗਿਆ ਸੀ ਤੇ ਅੱਜ ਮਰਨ ਵਰਤ ਪੰਦਰਵੇਂ ਦਿਨ ਚ ਪਹੁੰਚ ਗਿਆ ਹੈ। ਤੇ ਇਸ ਸਭ ਦੇ ਚਲਦੇ ਜਿੰਨੇ ਵੀ ਕਿਸਾਨ khanauri border ਤੇ ਸੀ, ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਅੱਜ Dallewal ਦੇ ਨਾਲ ਹੀ ਉਹ ਇੱਕ ਦਿਨ ਦੀ ਭੁੱਖ ਹੜਤਾਲ ਤੇ ਬੈਠਣਗੇ, ਮਰਨ ਵਰਤ ਤੇ ਬੈਠਣਗੇ। ਤੇ ਕਿਸਾਨ ਨੇਤਾ ਸਰਵਨ ਸਿੰਘ ਪੰਧੇਰ, ਉਹਨਾਂ ਦੇ ਨਾਲ ਹੀ ਅਭਿਮਨਿਊ ਕੋਹਾੜ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ, Dallewal ਦੀ ਜੋ ਤਬੀਅਤ ਹੈ ਜ਼ਿਆਦਾ ਖਰਾਬ ਹੋ ਰਹੀ ਹੈ ਕਿਉਂਕਿ ਉਹ ਮਰਨ ਵਰਤ ਤੇ ਬੈਠੇ ਹੋਏ ਨੇ, ਸਿਰਫ ਪਾਣੀ ਤੇ ਹੀ ਨੇ, ਜਿਸ ਦੇ ਚਲਦੇ ਉਹਨਾਂ ਦਾ ਜੋ ਬਲੱਡ ਪ੍ਰੈਸ਼ਰ ਹੈ ਉਹ ਵੀ ਸਟੇਬਲ ਨਹੀਂ ਹੈ, ਉਹਨਾਂ ਦਾ ਭਾਰ ਵੀ ਲਗਾਤਾਰ ਘਟ ਰਿਹਾ ਹੈ ਤੇ ਹੁਣ ਸਟੇਜ ਤੋਂ ਉਤਰਨਾ ਚੜ੍ਹਨਾ ਵੀ ਉਹਨਾਂ ਨੇ ਬੰਦ ਕਰ ਦਿੱਤਾ ਹੈ। ਜਿਸ ਸਭ ਨੂੰ ਲੈ ਕੇ ਅੱਜ ਸਾਰੇ ਜੋ ਕਿਸਾਨ ਨੇ ਉਹ khanauri border ਤੇ ਜੁਟੇ ਹੋਏ ਨੇ, ਜਿਸ ਦੇ ਚਲਦੇ ਅੱਜ ਜੋ ਹੈ ਅਗਲੀ ਰਣਨੀਤੀ, ਅਗਲੀ ਸਟ੍ਰੈਟਜੀ ਕੀ ਕੁਝ ਹੈ ਕਿਸਾਨ ਆਗੂਆਂ ਦੇ ਵੱਲੋਂ ਉਲੀਕੀ ਜਾਏਗੀ। ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਲਾਈਵ ਜੁੜੇ ਹੋਏ ਨੇ। ਨਪਿੰਦਰ, Dallewal ਦਾ ਮਰਨ ਵਰਤ ਪੰਦਰਵੇਂ ਦਿਨ ਚ ਪਹੁੰਚ ਗਿਆ ਹੈ। ਕੱਲ ਉਡੀਕ ਸੀ ਬੀਤੇ ਕੱਲ ਕੋਈ ਸੱਦਾ ਆਏਗਾ, ਸੱਦਾ ਨਹੀਂ ਆਇਆ ਗੱਲਬਾਤ ਦਾ। ਕੀ ਕੁਝ ਅਗਲੀ ਰਣਨੀਤੀ, ਸਟ੍ਰੈਟਜੀ ਕਿਸਾਨ ਆਗੂਆਂ ਦੀ ਰਹਿਣ ਵਾਲੀ ਹੈ?
ਦੇਖੋ, ਬਿਲਕੁਲ ਜਗਜੀਤ ਸਿੰਘ Dallewal ਦਾ ਮਰਨ ਵਰਤ ਅੱਜ ਪੰਦਰਵੇਂ ਦਿਨ 'ਚ ਦਾਖਲ ਹੋ ਗਿਆ। ਤਾਂ ਪੰਦਰਵੇਂ ਦਿਨ ਦੇ ਵਿੱਚ ਦਾਖਲ ਹੋਣ ਦਾ ਸਿੱਧਾ ਸਿੱਧਾ ਮਤਲਬ ਹੈ ਕਿ ਚਿੰਤਾ ਵੱਧ ਸਕਦੀ ਹੈ, ਕਿਉਂਕਿ ਕੱਲ ਚੌਦਵੇਂ ਦਿਨ ਜਿਹੜੇ ਹਾਲਾਤ ਸੀ, ਚੌਦਵੇਂ ਦਿਨ ਜਗਜੀਤ ਸਿੰਘ Dallewal ਦੇ ਹਾਲਾਤ ਕੁਝ ਐਸੇ ਸੀ ਕਿ ਉਹ ਦੁਪਹਿਰ ਵੇਲੇ ਬਾਹਰ ਮੰਚ ਤੱਕ ਵੀ ਨਹੀਂ ਆ ਸਕੇ। ਉਹਨਾਂ ਦੀ ਸਿਹਤ ਇੰਨੀ ਕਮਜ਼ੋਰ ਹੋ ਚੁੱਕੀ ਹੈ, ਇੰਨੀ ਹਾਲਤ ਉਹਨਾਂ ਦੀ ਖਰਾਬ ਹੋ ਚੁੱਕੀ ਹੈ, ਲਿਵਰ ਔਰ ਕਿਡਨੀ ਇਫੈਕਟ ਹੋ ਚੁੱਕੀ ਹੈ, ਭਾਰ ਗਿਆਰਾਂ ਕਿਲੋ ਤੋਂ ਵੱਧ ਕੱਲ ਤੱਕ ਘਟ ਚੁੱਕਿਆ ਸੀ। ਔਰ ਜਿਹੜੇ ਕਿਉਂਕਿ ਕੈਂਸਰ ਦੀ ਗੰਭੀਰ ਬਿਮਾਰੀ ਨਾਲ ਉਹ ਪੀੜਤ ਨੇ, ਤਾਂ ਪਿਛਲੇ ਪੰਦਰਾਂ ਦਿਨ ਤੋਂ ਉਹਨਾਂ ਨੇ ਕੋਈ ਦਵਾਈ ਤੱਕ ਨਹੀਂ ਖਾਧੀ। ਤਾਂ ਮਸਲਾ ਬੜਾ ਗੰਭੀਰ ਹੋ ਜਾਂਦਾ ਹੈ ਕਿ ਐਸੇ ਹਾਲਾਤਾਂ ਦੇ ਵਿੱਚ ਆਖਿਰ ਆਉਣ ਵਾਲੇ ਸਮੇਂ ਬਣੇਗਾ ਕੀ। ਔਰ ਉਸ ਤੋਂ ਬਾਅਦ ਜਿਹੜੀ ਕੱਲ ਤਸਵੀਰ ਦੇਖਣ ਨੂੰ ਮਿਲੀ ਕਿ Dallewal ਦੀ ਸਿਹਤ ਜ਼ਿਆਦਾ ਖਰਾਬ ਹੋ ਗਈ, ਐਸੇ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਫੈਸਲਾ ਲਿਆ ਕਿ ਅੱਜ ਪੰਦਰਵੇਂ ਦਿਨ ਪੂਰੇ ਖਨੌਰੀ ਤੇ ਚੁੱਲ੍ਹਾ ਨਹੀਂ ਬਲੇਗਾ। ਇੱਥੋਂ ਤੱਕ ਇਹ ਵੀ ਕਹਿ ਦਿੱਤਾ ਗਿਆ ਕਿ Dallewal ਦੇ ਪਿੰਡ ਤੇ ਉਹਨਾਂ ਦੇ ਆਸ-ਪਾਸ ਦੇ ਪਿੰਡਾਂ ਨੇ ਵੀ ਐਲਾਨ ਕਰ ਦਿੱਤਾ ਕਿ ਸਾਡੇ ਵੀ ਘਰਾਂ ਦਾ ਚੁੱਲ੍ਹਾ ਨਹੀਂ ਬਲੇਗਾ। ਤਾਂ ਕਿਤੇ ਨਾ ਕਿਤੇ ਇਹ ਤਸਵੀਰ ਆ ਜਿਹੜੀ ਖਨੌਰੀ ਦੀ ਆ, ਹਾਲਾਤ ਕੀ ਨੇ ਇਹ ਤੁਹਾਡੇ ਸਾਹਮਣੇ ਨਜ਼ਰ ਆ ਰਹੇ ਨੇ। ਤਾਂ ਦੇਖੋ, ਕੱਲ ਤੱਕ ਇੱਥੇ ਜਿਹੜੀ ਤਸਵੀਰ ਹੁੰਦੀ ਸੀ, ਇਸ ਵੇਲੇ ਕਿਤੇ ਚਾਹ ਬਣ ਰਹੀ ਹੁੰਦੀ ਸੀ, ਕਿਤੇ ਚੁੱਲ੍ਹਾ ਬਲ ਰਿਹਾ ਹੁੰਦਾ ਸੀ, ਪਰ ਅੱਜ ਤਸਵੀਰ ਅਜੀਬ ਹੈ। ਇੱਕ ਅਜੀਬ ਜਿਹਾ ਸਨਾਟਾ ਪਸਰਿਆ ਹੋਇਆ, ਅਜੀਬ ਜੀ ਸ਼ਾਂਤੀ ਜਿਹੜੀ ਆ ਉਹ ਇੱਥੇ ਨਜ਼ਰ ਆਉਂਦੀ ਹੈ। ਸਭ ਚੁੱਪ ਚੁੱਪਚਾਪ ਇੱਥੇ ਫਿਰਦੇ ਨਜ਼ਰ ਆ ਰਹੇ ਨੇ, ਕਿਉਂਕਿ ਅੱਜ ਜਗਜੀਤ ਸਿੰਘ Dallewal ਦੀ ਖਰਾਬ ਹੁੰਦੀ ਸਿਹਤ ਨੂੰ ਲੈ ਕੇ ਇਹ ਫੈਸਲਾ ਲਿਆ ਗਿਆ ਕਿ ਹੁਣ ਚੁੱਲ੍ਹਾ ਨਹੀਂ ਬਲੇਗਾ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਇੱਥੇ ਕਿਸਾਨ ਤਾਂ ਤੁਹਾਨੂੰ ਨਜ਼ਰ ਆ ਰਹੇ ਨੇ, ਕਿਸਾਨ ਆਗੂ ਨਜ਼ਰ ਆ ਰਹੇ ਨੇ, ਪਰ ਕਿਧਰੇ ਧੂਆਂ ਨਿਕਲਦਾ ਨਜ਼ਰ ਨਹੀਂ ਆ ਰਿਹਾ ਚੁੱਲ੍ਹਿਆਂ ਦੇ ਵਿੱਚੋਂ। ਪਿੱਛੇ ਤੁਸੀਂ ਨਜ਼ਰ ਮਾਰੋ, ਇਹ ਲੰਗਰ ਲਗਾਤਾਰ ਦਿਨ ਰਾਤ ਅਸੀਂ ਦੇਖਿਆ ਕਿ ਇਹ ਲੰਗਰ ਚੱਲਦਾ ਰਿਹਾ। ਇਸ ਵੇਲੇ ਨੂੰ ਇੱਥੇ ਸੇਵਾਦਾਰ ਜਿਹੜੇ ਸੇਵਾ ਕਰਦੇ ਨਜ਼ਰ ਆਉਂਦੇ ਸੀ, ਸਾਹਮਣੇ ਬਾਬਾ ਜੀ ਨਜ਼ਰ ਆ ਰਹੇ ਆ, ਇਹ ਇਸ ਵੇਲੇ ਨੂੰ ਪ੍ਰਸ਼ਾਦਾ ਪਾਣੀ ਤਿਆਰ ਕਰਨ ਵਾਲੇ ਪਾਸੇ ਲੱਗ ਜਾਂਦੇ ਸੀ। ਪਰ ਅੱਜ ਤਸਵੀਰ ਵੱਖਰੀ ਹੈ। ਅੱਜ ਇੱਥੇ ਭਾਂਡੇ ਠੰਡੇ ਨੇ, ਅੱਜ ਇੱਥੇ ਚੁੱਲ੍ਹੇ ਠੰਡੇ ਨੇ, ਚੁੱਲ੍ਹਿਆਂ ਦੇ ਵਿੱਚ ਅੱਗ ਨਹੀਂ ਬਲ ਰਹੀ। ਚੁੱਲ੍ਹਾ ਕਹਿੰਦੇ ਨੇ ਕਿ ਚੁੱਲ੍ਹਾ ਸ਼ਾਇਦ ਸੁੰਭਰਿਆ ਨਹੀਂ ਵਧੀਆ ਲੱਗਦਾ, ਚੁੱਲ੍ਹੇ ਦੇ ਵਿੱਚ ਤਾਂ ਅੱਗ ਬਲਦੀ ਚੰਗੀ ਲੱਗਦੀ ਹੈ, ਪਰ ਇਹ ਚੁੱਲ੍ਹੇ ਸੁੰਭਰੇ ਪਏ ਨੇ। ਬਾਬਾ ਜੀ ਇੱਥੇ ਜਿਹੜੇ ਸੇਵਾ ਕਰਦੇ ਨੇ, ਬਾਬਾ ਜੀ ਅੱਜ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਅੱਜ ਚੁੱਲ੍ਹੇ ਅੱਗ ਨਹੀਂ ਕੱਢ ਰਹੇ?
ਨਹੀਂ ਜੀ, ਅੱਜ ਅਸੀਂ ਪਹਿਲੋਂ ਤਾਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਤੁਸੀਂ ਦੇਸ਼ ਵਿਦੇਸ਼ ਦੇ ਵਿੱਚ ਸਾਡੀ ਗੱਲਬਾਤ ਪਹੁੰਚਾਉਂਦੇ ਜੀ। ਇਹ ਇਸ ਜਿਹੜੇ ਅੰਦੋਲਨ ਦੇ ਮੁਖੀ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਆਗੂ ਜਿਹੜੇ ਆ Dallewal ਸਾਹਿਬ, ਉਹਨਾਂ ਛੱਬੀ ਤਰੀਕ ਤੋਂ ਉਹਨਾਂ ਨੇ ਕੋਈ ਅੰਨ ਪਾਣੀ ਨਹੀਂ ਛਕਿਆ ਤੇ ਅੱਜ ਅਸੀਂ ਵੀ ਸਾਰੀ ਫੋਰਸ ਨੇ ਜਿਹੜਾ ਫੈਸਲਾ ਕੀਤਾ ਵੀ ਜੇ ਸਾਡਾ ਆਗੂ ਨਹੀਂ ਅੰਨ ਪਾਣੀ ਛਕਦਾ ਤੇ ਅੱਜ ਸਾਡੇ ਵੀ ਗਲੇ ਦੇ ਵਿੱਚ ਦੀ ਜਿਹੜਾ ਅੰਨ ਪਾਣੀ ਲੰਘਦਾ ਨਹੀਂ, ਅਸੀਂ ਅੱਜ ਚੁੱਲ੍ਹੇ ਜਿਹੜੇ ਆ ਬੰਦ ਕੀਤੇ ਆ। ਇਸ ਵੇਲੇ ਨੂੰ ਅਸੀਂ ਤੁਹਾਡੇ ਸਾਹਮਣੇ ਤੁਸੀਂ ਇੱਥੇ ਦ੍ਰਿਸ਼ ਵੇਖਦੇ ਰਹੇ ਜੇ, ਇੱਥੇ ਦੋ ਦੋ ਸੌ ਤਿੰਨ ਤਿੰਨ ਸੌ ਬੰਦਾ ਜਿਹੜਾ ਉਹ ਚਾਹ ਛਕ ਕੇ ਚਾਰ ਵਜੇ ਤੋਂ ਅਸੀਂ ਚਾਹ ਤਿਆਰ ਕਰਦੇ ਤੇ ਚਾਰ ਵਜੇ ਤੋਂ ਚਾਰ। ਅੱਜ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਜੇ ਅੰਨਦਾਤੇ ਨੂੰ ਤੁਸੀਂ ਭੁੱਖਿਆ ਮਾਰਨਾ ਤੇ ਅਸੀਂ ਤੁਹਾਨੂੰ ਮਰ ਕੇ ਵਿਖਾ ਦਿੰਦੇ ਵੀ ਕਿੰਨੇ ਕੁ ਮਰ ਸਕਦੇ।
ਤਾਂ ਅੱਜ ਕੋਈ ਵੀ ਰਾਸ਼ਨ ਪਾਣੀ ਜਿਹੜਾ ਇੱਥੇ ਨਹੀਂ ਬਣ ਰਿਹਾ। ਬਲਦੇਵ ਸਿੰਘ ਸਿਰਸਾ ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ। ਸਿਰਸਾ ਸਾਹਿਬ, ਅੱਜ ਭਾਂਡੇ ਮੁੱਦੇ ਵੱਜੇ ਪਏ ਆ, ਪਰਾਂਤਾਂ ਮੁੱਦੀਆਂ ਵੱਜੀਆਂ ਪਈਆਂ। ਸੰਦੀਪ, ਆਹ ਤਸਵੀਰ ਵੀ ਦਿਖਾਇਓ। ਆਹ ਦੇਖੋ, ਪਰਾਂਤਾਂ ਮੁੱਦੀਆਂ ਨੇ, ਚਾਹ ਵਾਲੀ ਕੇਤਲੀ ਹੈ ਜਿਹੜੀ ਉਹ ਵੀ ਖਾਲੀ ਪਈ ਹੈ, ਬਾਕੀ ਭਾਂਡੇ ਜਿਹੜੇ ਮਾਂਜੇ ਪਏ ਨੇ। ਸਿਰਸਾ ਸਾਹਿਬ ਸਾਡੇ ਨਾਲ ਨੇ। ਸਿਰਸਾ ਸਾਹਿਬ, ਐਸੇ ਹਾਲਾਤ ਪੈਦਾ ਹੋ ਗਏ, ਆਖਿਰ ਗੱਲਬਾਤ ਅੱਗੇ ਤੁਰੇਗੀ ਕਿਵੇਂ, ਆਖਿਰ ਗੱਲਬਾਤ ਕਿਵੇਂ ਹੋਏਗੀ? ਹੁਣ ਪੰਦਰਾਂ ਦਿਨ ਹੋ ਗਏ ਨੇ, ਜਗਜੀਤ ਸਿੰਘ Dallewal ਦੀ ਸਿਹਤ ਹੈ ਜਿਹੜੀ ਉਹ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ, ਅੱਗੇ ਫੈਸਲਾ ਕਿਸ ਤਰ੍ਹਾਂ ਤੁਰੇਗਾ, ਕਿਵੇਂ ਸਰਕਾਰ ਨਾਲ ਗੱਲਬਾਤ ਤੁਰੇਗੀ, ਜਗਜੀਤ ਸਿੰਘ Dallewal ਦੀ ਸਿਹਤ ਨੂੰ ਲੈ ਕੇ ਕਿਵੇਂ ਫੈਸਲਾ ਲਿਆ ਜਾਏਗਾ?
ਦੇਖੋ, ਪਹਿਲੀ ਗੱਲ ਤਾਂ ਮੈਂ ਇਹ ਕਰਾਂ ਕਿ ਸਰਦਾਰ ਜਗਜੀਤ ਸਿੰਘ Dallewal ਛੱਬੀ ਨਵੰਬਰ ਤੋਂ ਲੈ ਕੇ ਤੇ ਅੱਜ ਦਸ ਤਰੀਕ ਹੋ ਗਈ ਆ, ਪੰਦਰਵਾਂ ਦਿਨ ਜਿਹੜਾ ਉਹ ਸ਼ੁਰੂ ਹੋ ਗਿਆ। ਔਰ ਆਮ ਤੌਰ ਤੇ ਇੱਕ ਗੱਲ ਹੁੰਦੀ ਡਾਕਟਰਾਂ ਦੀ, ਮੈਂ ਗੱਲ ਕਰਾਂਗਾ ਡਾਕਟਰੀ ਲਹਿਜੇ ਤੋਂ, ਕਿ ਡਾਕਟਰ ਜਿਹੜੇ ਨੇ ਉਹ ਜਦੋਂ ਦਵਾਈ ਦਿੰਦੇ ਆ ਤੇ ਇਹ ਗੱਲ ਜ਼ਰੂਰ ਕਹਿੰਦੇ ਆ ਕਿ ਤੁਸੀਂ ਖਾਲੀ ਪੇਟ ਦਵਾਈ ਨਹੀਂ ਲੈਣੀ, ਤੇ ਕੁਝ ਖਾ ਕੇ ਤੇ ਫਿਰ ਤੁਸੀਂ ਕੁਝ ਖਾ ਕੇ ਤੇ ਫਿਰ ਦਵਾਈ ਲੈਣੀ ਆ। ਹੁਣ ਜਿਸ ਬੰਦੇ ਨੇ ਪੰਦਰਾਂ ਦਿਨ ਤੋਂ ਲਗਾਤਾਰ ਦਵਾਈ ਅੰਨ ਨਹੀਂ ਲਿਆ, ਅੰਨ ਮੂੰਹ ਨੂੰ ਨਹੀਂ ਲਾਇਆ ਤੇ ਦਵਾਈ ਵੀ ਨਹੀਂ, ਹੁਣ ਦੋਵੇਂ ਚੀਜ਼ਾਂ ਛੱਡਤੀਆਂ, ਦਵਾਈ ਵੀ ਛੱਡਤੀ ਤੇ ਨਾਲ ਅੰਨ ਵੀ ਛੱਡਤਾ। ਹੁਣ ਦੋਵਾਂ ਚੀਜ਼ਾਂ ਦੀ ਜਿਹੜੀ ਘਾਟ ਆ ਉਹ ਕਿਸ ਤਰ੍ਹਾਂ ਪੂਰੀ ਹੋਵੇਗੀ, ਉਹ ਕਿੰਨੇ ਕੁ ਦਿਨ ਕੱਢੇਗਾ? ਪਰ ਸਰਕਾਰ ਇੰਨੀ ਢੀਠ, ਇੰਨੀ ਹੱਠ ਧਰਮੀ ਸਰਕਾਰ ਜਿਹੜੀ ਆ ਉਹ ਨਹੀਂ ਵੇਖਣੀ, ਜਿਨ੍ਹਾਂ ਨੇ ਅੱਜ ਤੱਕ ਜਿਹੜੀ ਆ ਉਹ ਕੋਈ ਗੱਲਬਾਤ ਕਰਨੀ ਵੀ ਜਿਹੜੀ ਆ ਜ਼ਰੂਰੀ ਸਮਝੀ। ਔਰ ਇਹਦੇ ਨਾਲ ਨਾਲ ਜਿੱਥੇ ਕੇਂਦਰ ਸਰਕਾਰ ਜਿਹੜੀ ਆ ਉਹ ਸਾਡੀ, ਉਹ ਤਾਂ ਸਾਡੀ ਦੁਸ਼ਮਣ ਬਣੀ ਹੋਈ ਆ, ਇਹਦੇ ਨਾਲ ਨਾਲ ਜਿਹੜੀ ਪੰਜਾਬ ਸਰਕਾਰ ਆ, ਜਿਹੜਾ ਕਹਿੰਦਾ ਸੀ ਮੈਂ ਗੱਲਬਾਤ ਕਰਾਵਾਂਗਾ, ਮੈਂ ਕਿਸਾਨ ਹਿਤੈਸ਼ੀ ਆ, ਅੱਜ ਕਿੱਥੇ ਆ ਪੰਜਾਬ ਸਰਕਾਰ, ਕਿੱਥੇ ਆ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ, ਜਿਹੜੀ ਕਿ ਉਹਦੇ ਪੰਜਾਬ ਦੇ ਉੱਤੇ ਬੈਠੇ ਆ। ਹਾਲਾਂਕਿ ਇੱਥੋਂ ਇੱਥੋਂ ਜ਼ਬਰਦਸਤੀ ਛੱਬੀ ਤਰੀਕ ਨੂੰ ਜਿਹੜਾ ਸੀ ਉਹ ਚੁੱਕ ਕੇ ਲੈ ਗਏ ਚਾਰ ਪੰਜ ਦਿਨ, ਔਰ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਇਹਦਾ ਇਲਾਜ ਕਰਾਉਣ ਲੱਗੇ ਆ। ਅੱਜ ਉਹਨੂੰ ਪੰਦਰਵਾਂ ਦਿਨ ਹੋ ਗਿਆ। ਭਗਵੰਤ ਮਾਨਾ, ਅੱਜ ਇਲਾਜ ਕੀ ਕਰਾ ਰਿਹਾ ਤੂੰ ਉਹਦਾ? ਕੀ ਤੂੰ ਅੱਜ ਕੇਂਦਰ ਦੇ ਉੱਤੇ ਕੋਈ ਦਬਾਅ ਪਾ ਰਿਹਾ? ਤੇਰੇ ਕੋਈ ਮੈਂਬਰ ਪਾਰਲੀਮੈਂਟ, ਤੇਰੇ ਰਾਜ ਸਭਾ ਮੈਂਬਰ ਜਿਨ੍ਹਾਂ ਨੂੰ ਤੂੰ ਬਣਾਇਆ, ਲੋਕਾਂ ਨੇ ਤੇਰੇ ਬਾਨਵੇਂ ਐਮਐਲਏ ਬਣਾ ਕੇ ਤੈਨੂੰ ਦਿੱਤੇ, ਤੇ ਆ ਹੁਣ ਫੇਰ ਬਣ ਗਏ ਉਹਦੇ। ਤੇ ਜਿਹੜੇ ਐਮਪੀ ਵੀ ਤੇਰੇ ਬਣੇ, ਰਾਜ ਸਭਾ ਦੇ ਮੈਂਬਰ ਤੇਰੇ ਬਣੇ, ਅੱਜ ਤੱਕ ਉਹਨਾਂ ਨੇ ਕਿਤੇ ਉੱਥੇ ਆਵਾਜ਼ ਉਠਾਈ ਆ? ਅੱਜ ਕਿੱਥੇ ਗਿਆ? ਸੋ ਸਰਕਾਰਾਂ ਜਿਹੜੀਆਂ ਨੇ, ਇਹ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ, ਮੈਂ ਕਹੂੰਗਾ ਵੀ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ, ਚਾਹੇ ਉਹ ਬੀਜੇਪੀ ਤਾਂ ਚਲੋ ਹੈ ਹੀ ਹੈ ਆ, ਕਾਂਗਰਸ ਵੀ ਹੈ, ਚਾਹੇ ਆਮ ਪਾਰਟੀ ਹੈ ਜਾਂ ਕੋਈ ਅਕਾਲੀ ਹੈ, ਕੋਈ ਵੀ ਪਾਰਟੀ ਜਿਹੜੀ ਰਾਜਨੀਤਿਕ ਪਾਰਟੀਆਂ ਜਿਹੜੀਆਂ ਨੇ, ਉਹ ਸਾਰੀਆਂ ਸਾਰੀਆਂ ਕਿਸਾਨ ਹਿਤੈਸ਼ੀ ਨਹੀਂ, ਕਿਸਾਨਾਂ ਦੀਆਂ ਦੁਸ਼ਮਣ ਨੇ, ਜਿਸ ਕਰਕੇ ਅੱਜ ਸਰਦਾਰ ਜਗਜੀਤ ਸਿੰਘ ਤਿਲ ਤਿਲ ਕਰਕੇ ਜਿਹੜਾ ਉਹ ਆਪਣੀ ਜਾਨ।
ਤਾਂ ਬਲਦੇਵ ਸਿੰਘ ਸਿਰਸਾ ਹੋਣੀ, ਤਾਂ ਇਹ ਤਸਵੀਰ ਹੈ ਜੀ, ਤੁਹਾਨੂੰ ਹੋਰ ਤਸਵੀਰਾਂ ਦਿਖਾ ਦਿੰਨੇ ਆ, ਤੁਹਾਨੂੰ ਅੱਗੇ ਲੈ ਚੱਲਦੇ ਆ ਕਿ ਮੋਰਚੇ ਦੀ ਇਸ ਵੇਲੇ ਤਸਵੀਰ ਕੀ ਹੈ।
ਹੂੰ
ਤਾਂ ਇਹ khanauri border ਦੇ ਹਾਲਾਤ ਨੇ ਜੀ, ਜਿੱਥੇ ਅੱਜ ਚੁੱਲ੍ਹਿਆਂ 'ਚ ਅੱਗ ਨਹੀਂ ਬਲੀ, ਜਿੱਥੇ ਅੱਜ ਭਾਂਡੇ ਮੂਧੇ ਵੱਜੇ ਪਏ ਨੇ, ਜਿੱਥੇ ਅੱਜ ਸਵੇਰ ਦੀ ਚਾਹ ਨਹੀਂ ਬਣੀ, ਜਿੱਥੇ ਅੱਜ ਲੰਗਰ ਨਹੀਂ ਪੱਕਣਾ, ਜਿੱਥੇ ਅੱਜ ਕਿਸਾਨ ਸਿਰਫ ਝੰਡੇ ਫੜ ਕੇ ਹੱਥਾਂ ਦੇ ਵਿੱਚ ਫੜੇ ਸ਼ਾਂਤ ਨਜ਼ਰ ਆ ਰਹੇ ਨੇ।
ਹੂੰ
ਔਰ ਹਾਲਾਂਕਿ ਜਿੱਥੇ ਜਗਜੀਤ ਸਿੰਘ Dallewal, ਇੱਥੋਂ ਥੋੜੀ ਅੱਗੇ ਜਗਜੀਤ ਸਿੰਘ Dallewal ਦਾ ਜਿਹੜਾ ਮੰਚ ਹੈ, ਉੱਥੇ ਪਿੱਛੇ ਉਹਨਾਂ ਨੂੰ ਰੱਖਿਆ ਗਿਆ, ਉਹ ਉੱਥੇ ਮੌਜੂਦ ਨੇ। ਨਾਲ ਗੁਰੂ ਮਹਾਰਾਜ ਦਾ ਪ੍ਰਕਾਸ਼ ਜ਼ਰੂਰ ਉੱਥੇ ਕੀਤਾ ਗਿਆ ਗੁਰੂ ਦਾ ਓਟ ਆਸਰਾ ਲੈਣ ਦੇ ਲਈ। ਪਰ ਅੱਜ ਇੱਕ ਵੱਖਰੀ ਤਸਵੀਰ ਹੈ khanauri border ਦੀ। ਤਾਂ ਅੱਜ ਚੁੱਲ੍ਹਾ ਨਹੀਂ ਬਲੇਗਾ, ਕੋਈ ਅੰਨ ਪਾਣੀ ਨਹੀਂ ਛਕੇਗਾ ਪੂਰੇ khanauri border ਤੇ। ਤੇ ਇਸ ਤੋਂ ਇਲਾਵਾ ਜਗਜੀਤ ਸਿੰਘ Dallewal ਦੇ ਪਿੰਡ ਤੇ ਉਹਨਾਂ ਦੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਦਾ ਵੀ ਇਹੀ ਫੈਸਲਾ। ਪਰ ਸਰਕਾਰ ਦੇ ਨਾਲ ਗੱਲਬਾਤ ਦਾ ਰਸਤਾ ਜਿਹੜਾ ਹਲੇ ਵੀ ਨਹੀਂ ਖੁੱਲਿਆ। ਪੰਦਰਵਾਂ ਦਿਨ ਹੋ ਗਿਆ, ਕੈਂਸਰ ਪੀੜਤ ਮਰੀਜ਼ ਹੈ ਔਰ ਹਾਲਤ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ। ਪੰਦਰਾਂ ਦਿਨ ਹੋ ਗਏ ਨੇ, ਲਿਵਰ ਕਿਡਨੀ ਇਫੈਕਟ ਹੋ ਚੁੱਕੀ ਹੈ, ਦਵਾਈਆਂ ਬੰਦ ਨੇ, ਖਾਣਾ ਪੀਣਾ ਬੰਦ ਹੈ। ਐਸੇ ਹਾਲਾਤਾਂ ਦੇ ਵਿੱਚ ਗਿਆਰਾਂ ਕਿਲੋ ਤੋਂ ਵੱਧ ਭਾਰ ਘਟ ਚੁੱਕਿਆ ਹੈ। ਹੁਣ ਅੱਗੇ ਹੋਏਗਾ ਕੀ? ਉਹਨਾਂ ਦੀ ਸਿਹਤ ਨੂੰ ਲੈ ਕੇ ਲਗਾਤਾਰ ਸ਼ੰਕਾਵਾਂ ਬਣੀਆਂ ਹੋਈਆਂ ਨੇ ਕਿ ਐਸੇ ਹਾਲਾਤ 'ਚ ਬਣੇਗਾ ਕੀ? ਇੱਕ ਕੈਂਸਰ ਪੀੜਤ ਮਰੀਜ਼ ਜਿਹੜਾ ਕੁਝ ਖਾ ਪੀ ਨਹੀਂ ਰਿਹਾ, ਦਵਾਈ ਨਹੀਂ ਲੈ ਰਿਹਾ, ਉਹ ਆਖਿਰ ਕਿੰਨੇ ਦਿਨ ਸਰਵਾਈਵ ਕਰੇਗਾ ਇਸ ਭੁੱਖ ਹੜਤਾਲ ਨੂੰ, ਮਰਨ ਵਰਤ ਨੂੰ। ਤਾਂ ਬੇਹੱਦ ਚਿੰਤਾਜਨਕ ਤਸਵੀਰਾਂ ਨੇ ਜੀ ਖਨੌਰੀ ਬਾਰਡਰ ਤੋਂ।
ਹੂੰ
ਸਾਹਮਣੇ ਵਾਲੇ ਪਾਸੇ ਦੀ ਤੁਹਾਨੂੰ ਇੱਕ ਵਾਰੀ ਸਾਰੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਲੈਂਦੇ ਆ। ਹਾਲਾਂਕਿ ਉਡੀਕ ਇਹੀ ਕਿ ਸ਼ਾਇਦ ਕੇਂਦਰ ਦੇ ਨਾਲ ਕੋਈ ਗੱਲਬਾਤ ਤੁਰੇ, ਕੇਂਦਰ ਦੇ ਨਾਲ ਗੱਲਬਾਤ ਕਰਕੇ ਕੋਈ ਮਸਲੇ ਦਾ ਹੱਲ ਹੈ ਜਿਹੜਾ ਉਹ ਕੱਢਣ ਵਾਲੇ ਪਾਸੇ ਗੱਲ ਚਲਾਈ ਜਾਵੇ, ਪਰ ਹਲੇ ਤੀਕਰ ਗੱਲਬਾਤ ਜਿਹੜੀ ਹੈ ਕਿਸੇ ਪਾਸਿਓਂ ਸ਼ੁਰੂ ਹੁੰਦੀ ਨਜ਼ਰ ਨਹੀਂ ਆ ਰਹੀ। ਕੁਝ ਅਧਿਕਾਰੀ ਜ਼ਰੂਰ ਆਉਂਦੇ ਨੇ, ਪਰ ਕਹਿੰਦੇ ਨੇ ਕਿ ਉਹ ਹਾਲ ਚਾਲ ਜਾਣਨ ਦੇ ਲਈ ਆਏ ਨੇ, ਪਰ ਉਸ ਤੋਂ ਅੱਗੇ ਗੱਲ ਨਹੀਂ ਤੁਰ ਸਕੀ। ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਨਪਿੰਦਰ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਲਾਈਵ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਕਿਸ ਤਰੀਕੇ ਨਾਲ ਮਰਨ ਵਰਤ ਪੰਦਰਵੇਂ ਦਿਨ ਵੀ ਲਗਾਤਾਰ ਜਾਰੀ ਹੈ Dallewal ਦਾ, ਤੇ ਸਮੂਹਿਕ ਹੜਤਾਲ ਤੇ ਚਲੇ ਗਏ ਨੇ ਕਿਸਾਨ। ਅੱਜ ਇੱਕ ਦਿਨ ਦੀ ਸਮੂਹਿਕ ਹੜਤਾਲ ਦਾ ਐਲਾਨ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ। ਚੁੱਲ੍ਹੇ ਨਹੀਂ ਬੱਲੇ ਉੱਥੇ। ਹਾਲਾਂਕਿ ਜਿੰਨੇ ਵੀ ਨਾਲ ਦੇ ਲੱਗਦੇ ਪਿੰਡ ਨੇ, ਉਹਨਾਂ ਨੂੰ ਵੀ ਕਿਹਾ ਗਿਆ ਕਿ ਮੋਰਚੇ 'ਚ ਕਿਸੇ ਵੀ ਤਰ੍ਹਾਂ ਦਾ ਲੰਗਰ ਲੈ ਕੇ ਜੋ ਲੋਕ ਨੇ ਉਹ ਨਾ ਪਹੁੰਚਣ। ਤੇ ਭਾਰ ਘਟਣ ਕਰਕੇ Dallewal ਦੀ ਸਿਹਤ ਲਗਾਤਾਰ ਵਿਗੜ ਰਹੀ ਹੈ, ਪਰ ਅੱਜ ਜੋ ਮੀਟਿੰਗਾਂ ਦਾ ਦੌਰ ਵੀ ਕਿਸਾਨ ਆਗੂਆਂ ਦਾ ਲਗਾਤਾਰ ਜਾਰੀ ਰਹੇਗਾ। ਅਗਲੀ ਰਣਨੀਤੀ ਕੀ ਕੁਝ ਰਹੇਗੀ, ਇਸ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਜਾਏਗੀ। ਜੇ ਹਾਲ ਫਿਲਹਾਲ ਚ ਅਸੀਂ ਬੀਤੇ ਕੱਲ ਦਾ ਜ਼ਿਕਰ ਕਰੀਏ ਤੇ ਬੀਤੇ ਕੱਲ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਬੀਤੇ ਕੱਲ ਕੇਂਦਰ ਸਰਕਾਰ ਦੇ ਵੱਲੋਂ ਕੋਈ ਗੱਲਬਾਤ ਦਾ ਸੱਦਾ ਭੇਜਿਆ ਜਾਏਗਾ ਕਿਸਾਨਾਂ ਨੂੰ, ਪਰ ਕੱਲ ਵੀ ਕੋਈ ਵੀ ਗੱਲਬਾਤ ਦਾ ਸੱਦਾ ਨਹੀਂ ਭੇਜਿਆ ਗਿਆ। ਵੱਖ-ਵੱਖ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। Dallewal ਦਾ ਮਰਨ ਵਰਤ ਪੰਦਰਵੇਂ ਦਿਨ ਲਗਾਤਾਰ ਜਾਰੀ ਹੈ। khanauri border ਤੇ ਸਮੂਹਿਕ ਭੁੱਖ ਹੜਤਾਲ ਕਿਸਾਨਾਂ ਦੇ ਵੱਲੋਂ ਅੱਜ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਪੰਦਰਵੇਂ ਦਿਨ ਚ ਮਰਨ ਵਰਤ ਹੈ ਤੇ ਅੱਜ ਵੀ ਜੋ khanauri border ਤੇ ਚੁੱਲ੍ਹੇ ਨਹੀਂ ਬਲਣਗੇ, ਇਸ ਗੱਲ ਦਾ ਐਲਾਨ ਜ਼ਿਕਰ ਬੀਤੇ ਕੱਲ ਹੀ ਕਰ ਦਿੱਤਾ ਗਿਆ ਸੀ। ਮਰਨ ਵਰਤ ਦਾ ਪੰਦਰਵਾਂ ਦਿਨ ਹੈ ਜੋ Dallewal ਨੇ, ਉਹਨਾਂ ਦੀ ਸਿਹਤ ਲਗਾਤਾਰ ਖਰਾਬ ਹੋ ਰਹੀ ਹੈ, ਵਜ਼ਨ ਘਟ ਰਿਹਾ ਹੈ, ਬੀਪੀ ਸਟੇਬਲ ਨਹੀਂ ਹੈ। ਜ਼ਿਕਰਯੋਗ ਹੈ ਕਿ ਕੈਂਸਰ ਪੇਸ਼ੈਂਟ ਨੇ ਤੇ ਖਾ ਨਹੀਂ ਰਹੇ, ਸਿਰਫ ਪਾਣੀ ਤੇ ਹੀ ਨੇ ਪੰਦਰਾਂ ਦਿਨਾਂ ਤੋਂ। ਤੇ ਸ਼ੰਭੂ ਤੋਂ ਅੱਜ ਕੂਚ ਨਹੀਂ ਕਰੇਗਾ ਜੱਥਾ। ਹਾਲਾਂਕਿ ਛੇ ਤਰੀਕ ਤੇ ਅੱਠ ਤਰੀਕ ਨੂੰ ਅਟੈਂਪਟ ਕੀਤਾ ਗਿਆ ਸੀ ਦਿੱਲੀ ਜਾਣ ਦਾ, ਪਰ ਜੋ ਕੋਸ਼ਿਸ਼ ਸੀ ਕਿਸਾਨਾਂ ਦੀ ਉਹ ਨਾਕਾਮਯਾਬ ਰਹੀ ਸੀ, ਕਿਉਂਕਿ ਪੁਖਤਾ ਪ੍ਰਬੰਧ ਹਰਿਆਣਾ ਪੁਲਿਸ ਦੇ ਵੱਲੋਂ ਕੀਤੇ ਗਏ। ਸ਼ੰਭੂ ਤੇ ਅੱਜ ਫਿਰ ਤੋਂ ਕਿਸਾਨ ਮੰਥਨ ਕਰਨਗੇ, ਅੱਗੇ ਦੀ ਰਣਨੀਤੀ ਕੀ ਕੁਝ ਰਹੇਗੀ, ਚਰਚਾ ਕੀ ਕੁਝ ਰਹੇਗੀ, ਇਸ ਤੇ ਮੰਥਨ ਉਹਨਾਂ ਦੇ ਵੱਲੋਂ ਕੀਤਾ ਜਾਏਗਾ। ਤੇ shambhu border ਨੂੰ ਲੈ ਕੇ ਅੱਜ ਹਾਈ ਕੋਰਟ 'ਚ ਵੀ ਸੁਣਵਾਈ ਕੀਤੀ ਜਾਣੀ ਹੈ। ਵੇਖਣਾ ਹੋਏਗਾ ਕਿ ਹਾਈ ਕੋਰਟ ਦੇ ਵੱਲੋਂ ਕੀ ਕੁਝ ਸੁਣਵਾਈ ਕੀਤੀ ਜਾਂਦੀ ਹੈ, ਕੀ ਕੁਝ ਟਿੱਪਣੀਆਂ ਇਸ ਪੂਰੇ ਮਸਲੇ ਤੇ ਕੀਤੀਆਂ ਜਾਂਦੀਆਂ ਨੇ। shambhu border ਤੇ ਪ੍ਰਦਰਸ਼ਨਕਾਰੀ ਕਿਸਾਨਾਂ ਦੀ ਸਫਾਈ ਮੁਹਿੰਮ ਜਾਰੀ ਹੈ। ਕਿਸਾਨਾਂ ਨੇ shambhu border ਤੇ ਝਾੜੂ ਲਗਾਇਆ। ਹਰਿਆਣਾ ਪੁਲਿਸ ਦੇ ਵੱਲੋਂ ਸੁੱਟੇ ਅਥਰੂ ਗੈਸ ਦੇ ਗੋਲੇ ਤੇ ਹੋਰ ਚੀਜ਼ਾਂ ਉੱਥੋਂ ਹਟਾਏ ਗਏ। ਜ਼ਿਕਰਯੋਗ ਹੈ ਕਿ ਛੇ ਤਰੀਕ ਨੂੰ ਤੇ ਅੱਠ ਤਰੀਕ ਨੂੰ ਕਿਸ ਤਰੀਕੇ ਨਾਲ ਕਿਸਾਨਾਂ ਦੇ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਗਈ ਸੀ, ਕੂਚ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਜੋ ਉਹਨਾਂ ਦੀ ਕੋਸ਼ਿਸ਼ ਸੀ ਨਾਕਾਮਯਾਬ ਰਹੀ ਸੀ। ਹਾਲਾਂਕਿ ਕਿਸਾਨ ਨਜ਼ਰ ਆ ਰਹੇ ਨੇ। ਆ ਉਹੀ ਥਾਂ ਹੈ ਜਿੱਥੇ ਕਿ ਤਕਰੀਬਨ ਨੌਂ ਮਹੀਨੇ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਹੈ ਕਿਸਾਨਾਂ ਦੇ ਵੱਲੋਂ ਇੱਥੇ ਮੋਰਚਾ ਲਗਾਇਆ ਗਿਆ। ਕਿਸ ਤਰੀਕੇ ਨਾਲ ਅੱਠ ਤਰੀਕ ਨੂੰ ਐਤਵਾਰ ਨੂੰ ਕਿਸਾਨਾਂ ਦੇ ਇੱਕ ਸੌ ਇੱਕ ਜੱਥੇ ਦੇ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਨਾਕਾਮਯਾਬ ਰਹੀ ਸੀ। ਜਦੋਂ ਹੀ ਕਿਸਾਨਾਂ ਨੇ ਜਾਲੀ ਤੇ ਹੱਥ ਪਾਇਆ, ਉਹਨਾਂ ਤੇ ਸਪਰੇਅ ਕੀਤੀ ਗਈ, ਅਥਰੂ ਗੈਸ ਦੇ ਗੋਲੇ ਸਿੱਟੇ ਗਏ ਤੇ ਅਥਰੂ ਗੈਸ ਦੇ ਗੋਲੇ ਜੋ ਸਿੱਟੇ ਗਏ ਸੀ ਉਹਨਾਂ ਨੂੰ ਸਾਫ਼ ਕਰਦੇ ਹੋਏ, ਸਫਾਈ ਕਰਦੇ ਹੋਏ ਕਿਸਾਨ ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਹਰਿਆਣਾ ਪੁਲਿਸ ਦੇ ਵੱਲੋਂ ਸੁੱਟੇ ਅਥਰੂ ਗੈਸ ਦੇ ਗੋਲੇ ਤੇ ਹੋਰ ਚੀਜ਼ਾਂ ਉਹਨਾਂ ਦੇ ਵੱਲੋਂ ਸਾਫ਼ ਕੀਤੀਆਂ ਜਾ ਰਹੀਆਂ। ਤਮਾਮ ਤਸਵੀਰਾਂ shambhu border ਦੀਆਂ, ਕਿਸ ਤਰੀਕੇ ਨਾਲ ਜੋ ਸੜਕ ਹੈ ਉਸ ਨੂੰ ਸਾਫ਼ ਕੀਤਾ ਜਾ ਰਿਹਾ ਹੈ।
ਜਿਹੜਾ यहाँ पर हम आज सफाई भी, यहाँ बहुत सी जहरीली गैसें फेंकी गई मोदी सरकार की ओर से, तो उनका प्रभाव रहता है नीचे। तो क्योंकि आज तो आगे नहीं बढ़ना है, आज उसकी मीटिंग करने के बाद आगे की रणनीति तय करेंगे। तो इसलिए पहले जितने कुछ यहाँ मिला सफाई कर ली हमने भी, और सफाई वैसे भी होनी चाहिए, किसान गिर जाए, कोई पत्थर हो उससे भी चोट लग सकती है। तो पूरा हम लोग वैसे भी यहाँ जब से रह रहे हैं बहुत बारी हम लोग सफाई करते हैं, यहाँ घास हो जाता सब कुछ, जहाँ रहना है रोड के ऊपर उसके ऊपर सफाई भी करनी। तो ਬਾਰਡਰ ਤੇ ਜੀ ਜਿਹੜੇ ਸਰਕਾਰ ਨੇ ਜ਼ਹਿਰੀਲੀਆਂ ਗੈਸਾਂ ਜਿਹੜੀਆਂ ਵਾ ਉਹ ਸੁੱਟੀਆਂ ਵਾ, ਤੇ ਜਿਹੜੇ ਕੋਈ ਹਜੇ ਵੀ ਜ਼ਹਿਰੀਲੀਆਂ ਗੈਸਾਂ ਦਾ ਕੋਈ ਅਸਰ ਹੈਗਾ ਵਾ, ਜਿਹੜੇ ਕੋਈ ਹੋਰ ਚੀਜ਼ਾਂ ਹੈਗੀਆਂ ਵਾ, ਉਹਦੀ ਜਿਹੜੀ ਆ ਸਫਾਈ ਵਾਸਤੇ ਜਿਹੜਾ ਵਾ ਉਹ ਜਿਹੜਾ ਵਾ ਕੰਮਕਾਰ ਕਰ ਰਹੇ ਆ। ਤੋ ਇਸ ਕਰਕੇ ਜ਼ਹਿਰੀਲੀਆਂ ਗੈਸਾਂ ਨੂੰ ਜਿਹੜਾ ਵਾ ਉਹਦੇ ਜਿਹੜੀ ਕੋਈ ਇੱਥੇ ਸੱਪ ਸਪੋਲੀਆ, ਕਿਉਂਕਿ ਕਿਸਾਨ ਸੌ ਦਾ ਜਥਾ ਜਾਂਦਾ ਹੈਗਾ, ਤੋ ਬਹੁਤ ਜ਼ਿਆਦਾ ਜ਼ਹਿਰੀਲੀਆਂ ਗੈਸਾਂ ਵਾ, ਬਹੁਤ ਸਾਰੇ ਕੰਮ ਹੈਗੇ ਆ। ਤੋ ਇਸ ਕਰਕੇ ਜਿਹੜਾ ਵਾ ਇਹ ਸਫਾਈ ਦੀ ਮੁਹਿੰਮ ਜਿਹੜੀ ਆ ਉਹ ਚਲਾਈ ਜਾ ਰਹੀ ਆ, ਠੀਕ ਹੈ ਜੀ। ਤੇ ਇਹ ਇਹ ਸਫਾਈ ਮੁਹਿੰਮ ਚੱਲ ਰਹੀ ਹੈਗੀ ਆ। ਤੇ ਸਫਾਈ ਮੁਹਿੰਮ ਦੇ ਵਿੱਚ ਜਿਹੜੇ ਆ ਉਹ ਕਿਸਾਨ ਸਾਡੇ ਜੁਟੇ ਹੋਏ ਹੈਗੇ ਆ। ਤੋ ਇਹ ਤੁਸੀਂ ਸ਼ੰਭੂ ਬਾਰਡਰ ਤੋਂ ਲਾਈਵ ਦੇਖ ਸਕਦੇ ਜੇ। ਤੇ ਸ਼ੰਭੂ ਬਾਰਡਰ ਦੇ ਉੱਤੇ ਸਫਾਈ ਚੱਲ ਰਹੀ ਹੈਗੀ ਆ ਕਿ ਜੋ ਕੁਝ ਇਸੇ ਗੈਸ ਵਗੈਰਾ ਜਾਂ ਜੋ ਕੁਝ ਵੀ ਹੈਗਾ ਉਹਨੂੰ ਸਾਫ਼ ਸਫਾਈ ਕਰ ਲਈਏ। ਤੁਸੀਂ ਵੇਖ ਸਕਦੇ ਹੋ ਵੀ ਇਹ ਸਾਫ਼ ਸਫਾਈ ਚੱਲ ਰਹੀ ਹੈਗੀ ਆ। ਇਹ ਇਸ ਕਰਕੇ ਆ ਤੁਸੀਂ ਬਿਲਕੁਲ ਨੇੜੇ ਦੇਖ ਸਕਦੇ ਜੇ ਵੀ ਸਾਡੇ ਵਰਕਰ ਲੱਗੇ ਹੋਏ ਆ ਸਾਫ਼ ਸਫਾਈ ਤੇ, ਤੇ ਸਾਫ਼ ਸਫਾਈ ਜਿਹੜੀ ਆ ਪੂਰੇ ਜ਼ੋਰ ਨਾਲ ਜਿਹੜੀ ਆ ਉਹ ਚਲਾਈ ਜਾ ਰਹੀ ਹੈਗੀ ਆ। ਇਸ ਕਰਕੇ ਆ ਵੀ ਬੋਰੀਆਂ ਜਿਹੜੀ ਆਪਾਂ ਡਿੱਗਦੇ ਹੈਗੇ ਆ, ਬਿਲਕੁਲ ਮੈਂ ਨੇੜੇ ਹੈਗਾ ਵਾਂ। ਆ ਜਿਹੜੇ ਅਗਲੇ ਬੰਨੇ ਕੰਧ ਹੈਗੀ ਆ, ਤੋ ਉਹ ਆ ਤੁਸੀਂ ਦੇਖ ਸਕਦੇ ਹੋ। ਆਹ ਮੋਰਚਾ ਜਿਹੜੇ ਪੁਲ ਤੇ ਗਾਂਹ ਜਥੇ ਵੱਧਦੇ ਹੈਗੇ ਆ। ਤੋ ਆਹ ਜਿਹੜੇ ਕੋ ਪਾਣੀ ਧਾਣੀ ਕੋ ਸਾਫ ਸਫਾਈ ਜਿਹੜੀ ਆ ਪੂਰੇ ਜ਼ੋਰ ਨਾਲ ਚੱਲ ਰਹੀ, ਅਗਲੇ ਬੰਨੇ ਬਾਰਡਰ ਆ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸੁਖਬੀਰ ਸਿੰਘ ਬਾਦਲ ਦੀ। ਦਮਦਮਾ ਸਾਹਿਬ 'ਚ ਸੇਵਾ ਦਾ ਅੱਜ ਦੂਜਾ ਦਿਨ ਹੈ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਅੱਜ ਵੀ ਦਮਦਮਾ ਸਾਹਿਬ 'ਚ ਸੇਵਾ ਨਿਭਾਉਣਗੇ ਸੁਖਬੀਰ ਸਿੰਘ ਬਾਦਲ। ਇਨਫੈਕਟ ਉਹਨਾਂ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਦਮਦਮਾ ਸਾਹਿਬ 'ਚ ਹੀ ਪਹਿਰੇਦਾਰੀ ਉਹਨਾਂ ਦੇ ਵੱਲੋਂ ਕੀਤੀ ਗਈ। ਕੀਰਤਨ ਸਰਵਣ ਹੁਣ ਅਦਾ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਤਸਵੀਰਾਂ 'ਚ ਵੇਖੇ ਜਾ ਸਕਦੇ। ਲੰਗਰ ਹਾਲ 'ਚ ਵੀ ਬਰਤਨ ਜੋ ਸਾਫ਼ ਨੇ ਉਹਨਾਂ ਦੇ ਵੱਲੋਂ ਕੀਤੇ ਜਾਣਗੇ ਤੇ ਤਕਰੀਬਨ ਨੌਂ ਵਜੇ ਉਹਨਾਂ ਦੇ ਵੱਲੋਂ ਆਪਣੀ ਸੇਵਾ ਸ਼ੁਰੂ ਕਰ ਦਿੱਤੀ ਗਈ ਸੀ ਤੇ ਪਹਿਰੇਦਾਰ ਦੇ ਵਜੋਂ ਸੇਵਾ ਉਹਨਾਂ ਦੇ ਵੱਲੋਂ ਨਿਭਾਈ ਗਈ। ਨੀਲੇ ਰੰਗ ਦਾ ਬਾਣਾ ਪਾ ਕੇ, ਹੱਥ 'ਚ ਬਰਛਾ ਫੜ ਕੇ, ਗਲ 'ਚ ਤਖਤੀ ਲਟਕਾ ਕੇ ਪਹਿਰੇਦਾਰ ਵਜੋਂ ਇੱਕ ਘੰਟੇ ਉਹਨਾਂ ਦੇ ਵੱਲੋਂ ਡਿਊਟੀ ਨਿਭਾਈ ਗਈ ਤੇ ਹੁਣ ਉਸ ਦੇ ਵਿਚਾਲੇ ਹੀ ਹੁਣ ਕੀਰਤਨ ਸਰਵਣ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅਦਾ ਕੀਤਾ ਜਾ ਰਿਹਾ ਹੈ। ਮੇਰੇ ਨਾਲ ਮੇਰੇ ਸਹਿਯੋਗੀ ਸੂਰਜਪਾਨ ਲਾਈਵ ਜੁੜੇ ਹੋਏ ਨੇ। ਸੂਰਜ, ਕੀ ਕੁਝ ਤਸਵੀਰਾਂ? ਸੁਖਬੀਰ ਸਿੰਘ ਬਾਦਲ ਕੀਰਤਨ ਸਰਵਣ ਕਰ ਰਹੇ ਨੇ, ਇਸ ਤੋਂ ਬਾਅਦ ਇੱਕ ਘੰਟੇ ਜੂਠੇ ਭਾਂਡੇ ਮਾਂਜਣ ਦੀ ਸੇਵਾ ਅਦਾ ਕੀਤੀ ਜਾਏਗੀ। ਕਿਹੜੇ ਕਿਹੜੇ ਆਗੂ ਉਹਨਾਂ ਦੇ ਨਾਲ ਮੌਜੂਦ?
ਬਿਲਕੁਲ ਨੌਂ ਵਜੇ ਦੇ ਵਕਤ ਦੇ ਮੁਤਾਬਕ ਸੁਖਬੀਰ ਸਿੰਘ ਬਾਦਲ ਤਖਤ ਸ੍ਰੀ ਦਮਦਮਾ ਸਾਹਿਬ ਸੇਵਾ ਕਰਨ ਦੇ ਲਈ ਪਹੁੰਚਦੇ ਨੇ। ਪਹਿਲਾਂ ਘੰਟੇ ਦੀ ਸੇਵਾ ਦਰਬਾਰ ਸਾਹਿਬ ਦੇ ਬਾਹਰ ਗੇਟ ਦੇ ਨਾਲ ਬੈਠ ਕੇ ਨਜ਼ਰ ਆ ਰਹੇ ਨੇ ਔਰ ਹੱਥ ਦੇ ਵਿੱਚ ਬਰਸ਼ਾ ਨਜ਼ਰ ਆ ਰਿਹਾ ਸੀ, ਨੀਲਾ ਬਾਣਾ ਪਾਇਆ ਨਜ਼ਰ ਆ ਰਿਹਾ ਸੀ। ਘੰਟੇ ਤੋਂ ਬਾਅਦ ਹੁਣ ਗੁਰਬਾਣੀ ਦਾ ਸਰਵਣ ਕਰਦੇ ਸੁਖਬੀਰ ਸਿੰਘ ਬਾਦਲ ਨਜ਼ਰ ਆ ਰਹੇ ਨੇ। ਸੁਖਬੀਰ ਸਿੰਘ ਬਾਦਲ ਦੇ ਨਾਲ ਜਿਸ ਤਰ੍ਹਾਂ ਕੱਲ ਵੀ ਜਿਹੜੇ ਜਿਹੜੇ ਲੀਡਰ ਕੱਲ ਨਜ਼ਰ ਆ ਰਹੇ ਸੀ, ਤਕਰੀਬਨ ਉਹੀ ਲੀਡਰ ਆਲਮੋਸਟ ਅੱਜ ਵੀ ਬੈਠੇ ਹੋਏ ਨਜ਼ਰ ਆ ਰਹੇ ਨੇ। ਸੁਖਬੀਰ ਸਿੰਘ ਬਾਦਲ ਦੇ ਗਲ ਦੇ ਵਿੱਚ ਇੱਕ ਤਖਤੀ ਪਾਈ ਹੋਈ ਹੈ, ਜਿਸ ਤਰ੍ਹਾਂ ਕਿ ਧਾਰਮਿਕ ਸਜ਼ਾ ਸੁਖਬੀਰ ਸਿੰਘ ਬਾਦਲ ਨੂੰ ਲਾਈ ਗਈ ਸੀ, ਤਾਂ ਕਰਕੇ ਆਪਣੀ ਧਾਰਮਿਕ ਸਜ਼ਾ ਜਾਂ ਧਾਰਮਿਕ ਸੇਵਾ ਹੈ ਉਹ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਨਜ਼ਰ ਆ ਰਹੇ ਨੇ। ਇਸ ਤੋਂ ਬਾਅਦ ਜੂਠੇ ਬਰਤਨਾਂ ਦੀ ਸੇਵਾ ਉਹਨਾਂ ਵੱਲੋਂ ਕੀਤੀ ਜਾਣੀ ਹੈ, ਕਿਉਂਕਿ ਕੱਲ ਵੀ ਇਸੇ ਤਰ੍ਹਾਂ ਤਿੰਨ ਪੜਾਵਾਂ ਦੇ ਵਿੱਚ ਅਲੱਗ-ਅਲੱਗ ਪੜਾਵਾਂ ਦੇ ਦੌਰਾਨ ਇਹਨਾਂ ਨੇ ਸੇਵਾ ਕੀਤੀ ਸੀ ਔਰ ਅੱਜ ਵੀ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਸੇਵਾ ਸੁਖਬੀਰ ਸਿੰਘ ਬਾਦਲ ਕਰਦੇ ਨਜ਼ਰ ਆਉਣਗੇ। ਔਰ ਕੱਲ ਦੀ ਗੱਲ ਕੀਤੀ ਜਾਵੇ ਤਾਂ ਕੱਲ ਨੂੰ ਸ਼੍ਰੀ ਮੁਕਤਸਰ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਲਗਾਈ ਜਾਣੀ ਹੈ, ਉੱਥੇ ਵੀ ਇਸੇ ਪੜਾਵਾਂ ਦੇ ਹਿਸਾਬ ਦੇ ਨਾਲ ਦੋ ਦਿਨਾਂ ਦੀ ਸੇਵਾ ਰਹੇਗੀ। ਜੇ ਅੱਗ ਦੀ ਗੱਲ ਕੀਤੀ ਜਾਵੇ ਤਾਂ ਅੱਜ ਅੱਠਵਾਂ ਦਿਨ ਹੈ ਸੁਖਬੀਰ ਸਿੰਘ ਬਾਦਲ ਦਾ, ਜਿਹੜੀ ਕਿ ਧਾਰਮਿਕ ਸੇਵਾ ਸੁਖਬੀਰ ਸਿੰਘ ਬਾਦਲ ਨਿਭਾ ਰਹੇ ਨੇ। ਸੁਬਾਹ ਨੌਂ ਵਜੇ ਤੋਂ ਲੈ ਕੇ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਗੁਰੂ ਦੇ ਚਰਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਖੜੇ ਨਜ਼ਰ ਆ ਰਹੇ ਨੇ। ਹਾਲਾਂਕਿ ਸਿਹਤ ਦਾ ਹਵਾਲਾ ਕਿਤੇ ਨਾ ਕਿਤੇ ਦਿੱਤਾ ਗਿਆ, ਹੱਥ ਪੈਰ ਦੇ ਵਿੱਚ ਫ੍ਰੈਕਚਰ ਸੁਖਬੀਰ ਸਿੰਘ ਬਾਦਲ ਦੇ ਸੀਗਾ, ਤਾਂ ਕਰਕੇ ਵੀਲ ਚੇਅਰ ਦੇ ਉੱਪਰ ਸਾਰੀ ਦੀ ਸੇਵਾ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੀ ਗਈ ਹੈ। ਔਰ ਕਿਤੇ ਨਾ ਕਿਤੇ ਦਿੱਕਤ ਇਸ ਚੀਜ਼ ਦੀ ਹੋ ਜਾਂਦੀ ਜਦੋਂ ਤੁਹਾਡੀ ਸਿਹਤ ਠੀਕ ਅਲਾਉ ਨਾ ਕਰਦੀ ਹੋਵੇ ਤਾਂ ਜ਼ਾਹਿਰ ਤੌਰ ਤੇ ਉਸ ਤਰੀਕੇ ਦੇ ਨਾਲ ਤੁਹਾਨੂੰ ਉਸ ਚੀਜ਼ ਨੂੰ ਚੇਂਜ ਕਰਨਾ ਪੈਂਦਾ ਹੈਗਾ। ਤਾਂ ਕਰਕੇ ਨੌਂ ਵਜੇ ਦੇ ਵਕਤ ਦੇ ਨਾਲ ਸੁਖਬੀਰ ਸਿੰਘ ਬਾਦਲ ਤਲਵੰਡੀ ਸਾਬੋ ਪਹੁੰਚਦੇ ਨੇ ਔਰ ਤਲਵੰਡੀ ਸਾਬੋ ਲਗਾਤਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਹਾਲਾਂਕਿ ਸੁਰੱਖਿਆ ਦੇ ਲਿਹਾਜ਼ ਨਾਲ ਵੇਖਿਆ ਜਾਵੇ ਤਾਂ ਪਹਿਲਾਂ ਦੇ ਮੁਕਾਬਲੇ ਸੁਰੱਖਿਆ ਹੈ ਜਿਹੜੀ ਕਾਫੀ ਕਰੜੀ ਕੀਤੀ ਹੋਈ ਹੈ। ਸੁਖਬੀਰ ਸਿੰਘ ਬਾਦਲ ਤੇ ਹਮਲਾ ਹੁੰਦਾ ਤੇ ਉਸ ਤੋਂ ਬਾਅਦ ਸੁਰੱਖਿਆ ਕਰੜੀ ਕਰਨਾ ਲਾਜ਼ਮੀ ਤੌਰ ਤੇ ਹੋ ਜਾਂਦਾ ਹੈਗਾ ਔਰ ਤਾਂ ਕਰਕੇ ਸੁਖਬੀਰ ਸਿੰਘ ਦੇ ਆਸੇ-ਪਾਸੇ ਸੁਰੱਖਿਆ ਘੇਰਾ ਜਿਹੜਾ ਆਪਾਂ ਕਾਫੀ ਕਰੜਾ ਕੀਤਾ ਹੋਇਆ। ਬੇਸ਼ੱਕ ਉਹ ਸਿਵਲ ਦੇ ਵਿੱਚ ਪੁਲਿਸ ਦੇ ਕਰਮਚਾਰੀ ਹੋਣ ਜਾਂ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਖਾਸ ਤੌਰ ਤੇ ਜਿਹੜੇ ਉਹਨਾਂ ਦੇ ਨਾਲ ਸਿਕਿਉਰਿਟੀ ਦੇ ਵਿੱਚ ਚੱਲਦੇ ਨੇ, ਉਹ ਕਰਮਚਾਰੀ ਤੁਹਾਨੂੰ ਨਜ਼ਰ ਆ ਰਹੇ ਨੇ। ਤਾਂ ਕਰਕੇ ਆਪਣੇ ਆਪ ਦੇ ਵਿੱਚ ਸੁਰੱਖਿਆ ਕਾਫੀ ਅਹਿਮ ਹੋ ਜਾਂਦੀ ਹੈ ਜਦੋਂ ਇਸ ਤਰ੍ਹਾਂ ਦੇ ਜੈਡ ਪ੍ਰੋਟੈਕਟੀ ਦੇ ਉੱਪਰ ਹਮਲੇ ਦੀ ਖਬਰ ਸਾਹਮਣੇ ਆ ਜਾਵੇ, ਸਿੱਧਾ ਵੈਪਨ ਲੈ ਕੇ ਬੰਦਾ ਉੱਥੇ ਪਹੁੰਚ ਜਾਂਦਾ। ਤਾਂ ਕਰਕੇ ਜ਼ਾਹਿਰ ਤੌਰ ਤੇ ਅੱਗੇ ਤੋਂ ਇਸ ਤਰ੍ਹਾਂ ਦੀ ਦਿੱਕਤ ਨਾ ਆਵੇ, ਤਾਂ ਕਰਕੇ ਪੁਲਿਸ ਦੇ ਮੋਢਿਆਂ ਦੇ ਉੱਪਰ ਕਾਫੀ ਜ਼ਿੰਮੇਵਾਰੀ ਵੱਧ ਜਾਂਦੀ ਹੈ ਕਿ ਪੁਲਿਸ ਉਸ ਸੇਵਾ ਦੇ ਵਿੱਚ ਕਿਸ ਤਰ੍ਹਾਂ ਦਾ ਵਿਘਨ ਨਾ ਪਵੇ, ਸੰਗਤਾਂ ਨੂੰ ਕੋਈ ਦਿੱਕਤ ਨਾ ਆਵੇ। ਤਾਂ ਕਰਕੇ ਕੋਈ ਸ਼ਰਧਾਲੂ ਇੱਥੇ ਪਹੁੰਚੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਕਿਵੇਂ ਦੇਖਦੇ ਹੋ ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚੇ ਨੇ, ਅੱਠਵੇਂ ਦਿਨ ਵੀ ਸੇਵਾ ਨਿਭਾ ਰਹੇ ਨੇ, ਕਿਵੇਂ ਦੇਖਦੇ ਹੋ ਇਹਨਾਂ ਨੂੰ?
ਪਹਿਲਾਂ ਤਾਂ ਮੈਂ ਸਾਰੀ ਸੰਗਤ ਦਾ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸ੍ਰੀ ਅਕਾਲ ਤਖਤ ਸਾਹਿਬ ਦੇ ਜੋ ਹੁਕਮ ਲੱਗਿਆ ਉਸ ਦੇ ਤਹਿਤ ਸੁਖਬੀਰ ਜੀ ਆਪਣੀ ਜੋ ਸੇਵਾ ਉਹ ਨਿਭਾ ਰਹੇ ਹੈ। ਸੋ ਇੱਥੇ ਵੀ ਕੱਲ੍ਹ ਵੀ ਸੇਵਾ ਕੀਤੀ ਉਹਨਾਂ ਨੇ, ਅੱਜ ਵੀ ਸੇਵਾ ਕਰ ਰਹੇ ਹੈ। ਸੋ ਬਹੁਤ ਬਹੁਤ ਸ਼ੁਕਰਾਨਾ ਵਾਹਿਗੁਰੂ ਜੀ ਦਾ, ਜਿਹਦੀ ਓਟ ਆਸਰਾ ਲੈ ਕੇ ਅਸੀਂ ਇਹ ਪ੍ਰਵਾਨ।
ਕੋਈ ਦਿੱਕਤਾਂ ਤਾਂ ਨਹੀਂ ਆ ਰਹੀਆਂ ਸੰਗਤ ਨੂੰ ਸਿਕਿਉਰਿਟੀ ਦੇ ਲਿਹਾਜ਼ ਨਾਲ? ਸਿਕਿਉਰਿਟੀ ਕਾਫੀ ਵਧਾ ਦਿੱਤੀ ਗਈ ਸੀ ਹਮਲੇ ਹੋਣ ਤੋਂ ਬਾਅਦ, ਸੰਗਤ ਨੂੰ ਕੋਈ ਦਿੱਕਤ ਨਹੀਂ?
ਨਹੀਂ ਜੀ, ਕੋਈ ਨਹੀਂ ਜੀ, ਦੇਖੋ ਕੋਈ ਭੈ ਚ ਨਹੀਂ ਹੈ। ਤੁਸੀਂ ਆਮ ਤੌਰ ਤੇ ਦੇਖ ਰਹੇ ਹੋ ਕੱਲ੍ਹ ਦੇ ਸੰਗਤ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਉਣ ਦਿੱਤੀ, ਕਿਉਂਕਿ ਬਹੁਤ ਵੱਡਾ ਸਹਿਯੋਗ ਹੈ ਜਿਹੜਾ ਸੰਗਤ ਕੰਨੀ ਵੀ ਮਿਲ ਰਿਹਾ ਹੈ। ਉਹ ਸਾਈਡ ਤੇ ਨੇ ਤੇ ਸੰਗਤ ਬੈਠ ਕੇ ਕੀਰਤਨ ਸਰਵਣ ਕਰ ਰਹੀ ਹੈ ਤੇ ਜੋ ਸੰਗਤ ਨੇ ਜਿਹਨੇ ਮੱਥਾ ਟੇਕਣਾ, ਕੋਈ ਕਿਸੇ ਵੱਲੋਂ ਕੋਈ ਸਿਕਿਉਰਿਟੀ ਪੱਖ ਤੋਂ ਕਿਸੇ ਨੂੰ ਵੀ ਕਿਸੇ ਦੀ ਕੋਈ ਦਿੱਕਤ ਨਹੀਂ ਆ ਰਹੀ। ਕੱਲ੍ਹ ਦੇ ਆਪਾਂ ਦੇਖ ਰਹੇ ਹਾਂ ਔਰ ਬਹੁਤ ਸ਼ਰਧਾ ਪੂਰਵਕ ਮਤਲਬ ਕਿ ਜੋ ਵੀ ਆਉਂਦੀ ਹੈ ਸੰਗਤ ਨਤਮਸਤਕ ਹੋ ਕੇ ਤੇ ਜਾਂਦੀ ਹੈ, ਕੋਈ ਕਿਸੇ ਚੀਜ਼ ਦੀ
ਗੁਰਬਾਣੀ 'ਚ ਵੀ ਲਿਖਿਆ ਕਿ ਸੰਗਤ ਬਖਸ਼ਣਹਾਰ ਹੈ। ਇੱਕ ਨਿਮਾਣੀ ਸਿੱਖ ਦੀ ਤਰ੍ਹਾਂ ਸੁਖਬੀਰ ਬਾਦਲ ਇੱਥੇ ਪੇਸ਼ ਹੋਏ ਨੇ ਸੰਗਤ ਸਾਹਮਣੇ।
ਹਾਂਜੀ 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 ਤੁਸੀਂ ਦੇਖੋ ਜੋ ਨਿਮਰਤਾ ਦੇ ਨਾਲ ਨਿਮਰਤਾ ਦੇ ਨਾਲ ਦਾ ਮਨ ਦਾ ਝੁਕਾਅ ਕਰਕੇ ਆਉਂਦਾ ਤੇ ਉਸ ਨੂੰ ਸਤਿਗੁਰੂ ਸਾਹਿਬ ਆਪ ਮਿਹਰਬਾਨ ਕਰਕੇ ਤੇ ਸੰਗਤ ਹੈ ਜਿਹੜੀ ਬਖਸ਼ਣਹਾਰ ਹੈ, ਬਖਸ਼ਦੀ ਹੈ ਤੇ ਸਾਨੂੰ ਪੂਰਨ ਮਤਲਬ ਕਿ ਵਿਸ਼ਵਾਸ ਹੈ ਸੰਗਤ ਤੇ, ਗੁਰੂ ਸਾਹਿਬ ਤੇ, ਗੁਰੂ ਸਾਹਿਬ ਦੀ ਮਿਹਰ ਹੋਊਗੀ ਤੇ ਮਤਲਬ ਕਿ ਬਖਸ਼ੇ ਜਾਣਗੇ।
ਮੇਰੇ ਲੋਕਲ ਸਹਿਯੋਗੀ ਵੀਰ ਨਾਲ ਲਖਵਿੰਦਰ, ਕੀ ਅੱਗੇ ਵਾਲਾ ਪ੍ਰੋਗਰਾਮ ਕੀ ਰਹਿਣ ਵਾਲਾ ਸੇਵਾ ਦਾ? ਸ਼ੁਰੂ ਦਰ ਸ਼ੁਰੂ, ਪੜਾਅ ਦਰ ਪੜਾਅ, ਪਹਿਲਾਂ ਵਰਸ਼ਾ ਹੱਥ ਦੇ ਵਿੱਚ ਬੈਠੇ ਸੁਖਬੀਰ ਸਿੰਘ ਬਾਦਲ ਨਜ਼ਰ ਆਉਂਦੇ ਹਨ, ਗੁਰਬਾਣੀ ਸਰਵਣ ਕਰ ਰਹੇ, ਕੀ ਕੀ ਪ੍ਰੋਗਰਾਮ?
ਬਿਲਕੁਲ, ਸਭ ਤੋਂ ਪਹਿਲਾਂ ਸੁਖਬੀਰ ਸਿੰਘ ਜੀ ਬਾਦਲ ਨੌਂ ਵਜੇ ਆਏ। ਅੱਜ ਜਿਉਂ ਹੀ ਆਏ, ਆਉਣ ਸਾਰ ਉਹਨਾਂ ਨੇ ਵਰਸਾ ਲਿਆ। ਵਰਸਾ ਲੈ ਕੇ ਤਖਤ ਸਾਹਿਬ ਦੀ ਜੋ ਡਿਊਟੀ ਆ ਉਹਦੇ ਅੱਗੇ ਬੈਠ ਕੇ ਆਪਣੀ ਜਿਹੜੇ ਸੇਵਾ ਨਿਭਾਈ ਹੈ, ਕਿਤੇ ਨਾ ਕਿਤੇ ਨਿਮਾਣੇ ਸਿੱਖ ਵਜੋਂ ਬੈਠ ਕੇ ਆਪਣੀ ਪਸ਼ਚਾਤਾਪ ਕਰਿਆ, ਜੋ ਗਲਤੀਆਂ ਹੋਈਆਂ ਭੁੱਲਾਂ ਬਖਸ਼ਾ ਰਹੇ ਨੇ। ਉਸ ਤੋਂ ਬਾਅਦ ਹੀ ਘੰਟੇ ਦੀ ਸੇਵਾ ਸ਼ੁਰੂ ਹੋਈ। ਹੁਣ ਕੀਰਤਨ ਆ ਜਿਹੜੀ ਉਹ ਸਰਵਣ ਕਰ ਰਹੇ ਆ। ਕਿਤੇ ਨਾ ਕਿਤੇ ਕੀਰਤਨ ਸਰਵਣ ਕਰਕੇ ਆਪਣੀਆਂ ਜੋ ਭੁੱਲਾਂ ਕੀਤੀਆਂ ਆਪਣੇ ਰਾਜ ਦੇ ਵਿੱਚ, ਕਿਤੇ ਨਾ ਕਿਤੇ ਉਹਦੀ ਜਿਹੜੇ ਭੁੱਲ ਬਖਸ਼ਾ ਬਖਸ਼ਾ ਰਹੇ ਨੇ ਉਹ, ਤੇ ਕਿਤੇ ਨਾ ਕਿਤੇ ਸੰਗਤ ਤੋਂ ਬਖਸ਼ਣਯੋਗ ਹੈ ਸੰਗਤ। ਤੇ ਤਖਤ ਸਾਹਿਬ ਤੇ ਜਦੋਂ ਕੋਈ ਬੰਦਾ ਨਿਮਾਣਾ ਸਿੱਖ ਹੁੰਦਾ, ਹੋ ਸਕਦਾ ਵੀ ਮਤਲਬ ਬਖਸ਼ਿਆ ਜਾਵੇ, ਤੇ ਪਰ ਬਾਕੀ ਆਉਣ ਵਾਲੇ ਦਿਨਾਂ ਵਿੱਚ ਜੋ ਬਖਸ਼ਣਗੇ ਉਹ ਤਾਂ ਸਾਰੀ ਸੰਗਤ ਜਾਂ ਪੰਜਾਬ ਦੇ ਜੋ ਸਿੱਖ ਧਰਮ ਹੈ ਜਾਂ ਜੋ ਪੈਰੋਕਾਰ ਨੇ ਸ਼ਰਧਾਲੂ ਆ, ਉਹ ਦੇਖਣ ਵੀ ਕਿਸ ਤਰ੍ਹਾਂ ਮਤਲਬ ਇਹ ਸੇਵਾ ਕਿਸ ਤਰ੍ਹਾਂ ਇਹਨੂੰ ਸਮਝਦੇ ਆ, ਕਿਸ ਤਰ੍ਹਾਂ ਇਹ ਦੇਖਦੇ।
ਇਸ ਤੋਂ ਬਾਅਦ ਅੱਗੇ ਕਿਹੜੀ ਸੇਵਾ ਹੈ ਸੁਖਬੀਰ ਸਿੰਘ ਬਾਦਲ ਬੰਨੀ, ਉਹ ਸੰਗਤ ਦੇ ਕਿਹੜੇ ਜੂਠੇ ਬਰਤਨ ਨੇ ਉਹਨਾਂ ਨੂੰ ਸਾਫ਼ ਕਰਨਾ ਹੈਗਾ। ਤਾਂ ਕਰਕੇ ਤੁਸੀਂ ਤਸਵੀਰਾਂ 'ਚ ਵੇਖੋ ਕਿ ਸਕੂਲ ਦੇ ਕਿਹੜੇ ਬੱਚੇ ਨੇ ਉਹ ਵੀ ਕਿਤੇ ਨਾ ਕਿਤੇ ਆ ਕੇ ਇੱਥੇ ਗੁਰਚਰਨਾਂ ਦੇ ਵਿੱਚ ਆਪਦੀ ਹਾਜ਼ਰੀ ਲਵਾ ਰਹੇ ਨੇ ਔਰ ਬੱਚੇ ਨੇ ਜਿਹੜੇ ਛੋਟੇ ਛੋਟੇ ਉਹ ਵੀ ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚੇ ਨੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਇੱਥੇ ਆਪਦੇ ਜਿਹੜੇ ਗੁਰੂ ਨੂੰ, ਰਾਇਬਰ ਨੂੰ, ਪੀਰ ਨੂੰ ਉੱਥੇ ਆ ਕੇ ਸਜਦਾ ਕਰ ਰਹੇ ਨੇ। ਤਾਂ ਕਰਕੇ ਅੱਜ ਦਾ ਦਿਨ ਤਲਵੰਡੀ ਸਾਬੋ ਦੇ ਵਿੱਚ ਲਾਸਟ ਦਿਨ ਹੈ। ਦੋ ਦਿਨ ਦੀ ਸੇਵਾ ਸੁਖਬੀਰ ਸਿੰਘ ਬਾਦਲ ਦੀ ਇੱਥੇ ਲਾਈ ਗਈ ਸੀ ਔਰ ਦੋ ਦਿਨ ਦੀ ਸੇਵਾ ਤੋਂ ਸਮਾਪਤ ਕੱਲ੍ਹ ਦਾ ਦਿਨ ਹੈ ਜਿਹੜਾ ਉਹ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਰਹੇਗਾ ਔਰ ਮੁਕਤਸਰ ਦੇ ਵਿੱਚ ਦੋ ਦਿਨਾਂ ਦੀ ਸੇਵਾ ਸੁਖਬੀਰ ਸਿੰਘ ਬਾਦਲ ਉੱਥੇ ਕਰਨਗੇ। ਫਿਲਹਾਲ ਇਸ ਤੋਂ ਬਾਅਦ ਲੰਗਰ ਹਾਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਉੱਥੇ ਪਹੁੰਚਣਗੇ। ਜਿਵੇਂ ਕੱਲ੍ਹ ਵੀ ਉੱਥੇ ਉਹਨਾਂ ਨੇ ਲੰਗਰ ਹਾਲ ਦੇ ਵਿੱਚ ਭਾਂਡਿਆਂ ਦੇ ਵਿੱਚ ਸੇਵਾ ਕੀਤੀ ਸੀ, ਭਾਂਡਿਆਂ ਦੇ ਵਿੱਚ ਸਾਫ਼ ਭਾਂਡੇ ਕੀਤੇ ਸੀ, ਘੰਟੇ ਦੇ ਕਰੀਬ ਉੱਥੇ ਉਹਨਾਂ ਨੇ ਲਾਇਆ ਸੀਗਾ ਔਰ ਅੱਜ ਵੀ ਸੁਖਬੀਰ ਸਿੰਘ ਬਾਦਲ ਇਸ ਕੀਰਤਨ ਤੋਂ ਬਾਅਦ ਲੰਗਰ ਹਾਲ ਦੇ ਵਿੱਚ ਪਹੁੰਚਣਗੇ ਜੀ।
ਤੇ ਲਾਈਵ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਤਖਤ ਸ੍ਰੀ ਦਮਦਮਾ ਸਾਹਿਬ ਦੀ, ਜਿੱਥੇ ਕਿ ਅੱਜ ਅੱਠਵਾਂ ਦਿਨ ਹੈ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ। ਤਕਰੀਬਨ ਨੌਂ ਵਜੇ ਇੱਥੇ ਪਹੁੰਚ ਗਏ ਸੀ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਬਤੌਰ ਪਹਿਰੇਦਾਰ ਵਜੋਂ ਇੱਥੇ ਸੇਵਾ ਨਿਭਾਈ ਗਈ। ਇੱਕ ਘੰਟੇ ਸੇਵਾ ਕਰਦੇ ਨਜ਼ਰ ਆਏ ਤੇ ਹੁਣ ਜੋ ਇਲਾਹੀ ਬਾਣੀ ਹੈ ਉਸ ਦਾ ਸਰਵਣ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੀਤਾ ਜਾ ਰਿਹਾ ਹੈ। ਹੱਥ ਜੋੜੇ ਹੋਏ ਨੇ, ਅੱਖਾਂ ਬੰਦ ਨੇ, ਕਾਲੇ ਰੰਗ ਦੀ ਜੈਕਟ ਪਾਈ ਹੋਈ ਹੈ, ਵੀਲ ਚੇਅਰ ਤੇ ਬੈਠੇ ਹੋਏ ਨੇ, ਗਲ 'ਚ ਤਖਤੀ ਲਟਕਾਏ ਹੋਏ ਤੇ ਕੀਰਤਨ ਸਰਵਣ ਇਹਨਾਂ ਦੇ ਵੱਲੋਂ ਅਦਾ ਕੀਤਾ ਜਾ ਰਿਹਾ ਹੈ। ਜੋ ਸੁਰੱਖਿਆ ਹੈ ਉਸ ਦਾ ਪੁਖਤਾ ਇੰਤਜ਼ਾਮਾਤ ਵੀ ਕੀਤੇ ਗਏ ਨੇ, ਕਿਉਂਕਿ ਜਿਸ ਤਰੀਕੇ ਨਾਲ ਚਾਰ ਤਰੀਕ ਨੂੰ ਅਟੈਕ ਹੋਇਆ ਸੀ ਸੁਖਬੀਰ ਸਿੰਘ ਬਾਦਲ ਤੇ, ਉਸ ਤੋਂ ਬਾਅਦ ਉਹਨਾਂ ਦੀ ਸੁਰੱਖਿਆ ਨੂੰ ਹੋਰ ਟਾਈਟਨ ਅਪ ਕਰ ਦਿੱਤਾ ਗਿਆ ਸੀ। ਇਸ ਤੋਂ ਬਾਅਦ ਇੱਕ ਘੰਟੇ ਤਕਰੀਬਨ ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਲੰਗਰ ਹਾਲ 'ਚ ਜੂਠੇ ਭਾਂਡੇ ਮਾਂਜਣ ਦੀ ਸੇਵਾ ਵੀ ਸੁਖਬੀਰ ਸਿੰਘ ਬਾਦਲ ਕਰਦੇ ਹੋਏ ਵਿਖਾਈ ਦੇਣਗੇ। ਤੇ ਸਿਕੰਦਰ ਸਿੰਘ ਮਲੂਕਾ ਦਾ ਇੱਕ ਵੱਡਾ ਬਿਆਨ, ਵੱਡੀ ਸਟੇਟਮੈਂਟ ਸਾਹਮਣੇ ਆਈ ਹੈ। ਬਾਗੀਆਂ ਦੇ ਇਕੱਠੇ ਹੋਣ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦਾ ਫਾਇਦਾ ਹੈ, ਸਿਕੰਦਰ ਸਿੰਘ ਮਲੂਕਾ ਬੋਲਦੇ ਹੋਏ ਨਜ਼ਰ ਆਏ। ਮਲੂਕਾ ਨੇ ਕਿਹਾ ਕਿ ਲੋਕ ਅਕਾਲੀ ਦਲ ਦੀ ਸਰਕਾਰ ਮੁੜ ਚਾਹੁੰਦੇ ਨੇ, ਅਕਾਲੀ ਦਲ ਦੇ ਨਾਲ ਬੀਜੇਪੀ ਦਾ ਹੋਣਾ ਬੇਹੱਦ ਹੀ ਜ਼ਰੂਰੀ ਹੈ। ਇਸ ਗੱਲ ਦਾ ਜ਼ਿਕਰ ਸਿਕੰਦਰ ਸਿੰਘ ਮਲੂਕਾ ਦੇ ਵੱਲੋਂ ਕੀਤਾ ਗਿਆ। ਜ਼ਿਕਰਯੋਗ ਹੈ ਕਿ ਜਦੋਂ ਦੋ ਦਿਨ ਪਹਿਲਾਂ ਫਤਿਹਗੜ੍ਹ ਸਾਹਿਬ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਸੀ ਜੂਠੇ ਭਾਂਡੇ ਮਾਂਜਣ ਦੀ, ਉਸ ਦੌਰਾਨ ਵੀ ਸਿਕੰਦਰ ਸਿੰਘ ਮਲੂਕਾ ਸੁਖਬੀਰ ਸਿੰਘ ਬਾਦਲ ਦੇ ਨਾਲ ਹੀ ਸੇਵਾ ਕਰਦੇ ਹੋਏ ਨਜ਼ਰ ਆਏ ਸੀ ਤੇ ਬਾਗੀਆਂ 'ਚ ਸ਼ਾਮਲ ਸੀ। ਹਾਲਾਂਕਿ ਹੁਣ ਤੇ ਬਾਗੀਆਂ ਜੋ ਬਾਗੀ ਦਲ ਸੀ, ਸੁਧਾਰ ਲਹਿਰ ਸੀ, ਉਸ ਨੂੰ ਸਮੇਟ ਦਿੱਤਾ ਗਿਆ, ਪਰ ਇੱਕ ਵੱਡਾ ਬਿਆਨ, ਵੱਡੀ ਸਟੇਟਮੈਂਟ ਸਿਕੰਦਰ ਸਿੰਘ ਮਲੂਕਾ ਦੀ ਸਾਹਮਣੇ ਆਈ ਹੈ ਕਿ ਲੋਕ ਅਕਾਲੀ ਦਲ ਦੀ ਸਰਕਾਰ ਮੁੜ ਚਾਹੁੰਦੇ ਨੇ, ਅਕਾਲੀ ਦਲ ਦੇ ਨਾਲ ਬੀਜੇਪੀ ਦਾ ਹੋਣਾ ਬੇਹੱਦ ਹੀ ਜ਼ਰੂਰੀ ਹੈ। ਜ਼ਿਕਰਯੋਗ ਹੈ ਕਿ ਦੋ ਹਜ਼ਾਰ ਵੀਹ 'ਚ ਜਿਸ ਤਰੀਕੇ ਨਾਲ ਤਿੰਨ ਖੇਤੀ ਕਾਨੂੰਨ ਆਏ ਸੀ, ਉਸ ਦੌਰਾਨ ਜੋ ਅਲਾਇੰਸ ਸੀ ਬੀਜੇਪੀ ਦਾ ਅਕਾਲੀ ਦਲ ਦੇ ਨਾਲ ਟੁੱਟ ਗਿਆ ਸੀ ਤੇ ਉਸ ਤੋਂ ਬਾਅਦ ਕਦੀ ਵੀ ਅਲਾਇੰਸ ਨਹੀਂ ਹੋਇਆ। ਦੋ ਹਜ਼ਾਰ ਬਾਈ ਅਸੈਂਬਲੀ ਇਲੈਕਸ਼ਨਸ ਬੀਜੇਪੀ ਨੇ ਤੇ ਅਕਾਲੀ ਦਲ ਨੇ ਆਪਣੇ ਹੀ ਦਮ ਤੇ ਇਕੱਲੇ ਇਕੱਲੇ ਲੜੀਆਂ ਸਨ। ਹਾਲਾਂਕਿ ਦੋ ਹਜ਼ਾਰ ਚੌਵੀ ਚ ਕਿਆਸਰਾਈਆਂ ਲੱਗ ਰਹੀਆਂ ਸੀ ਕਿ ਅਲਾਇੰਸ ਹੋ ਜਾਏਗਾ, ਪਰ ਟਿਕਟਾਂ ਦੀ ਵੰਡ ਨੂੰ ਲੈ ਕੇ ਕੋਈ ਵੀ ਸਹਿਮਤੀ ਬੀਜੇਪੀ ਦੇ ਵਿਚਾਲੇ ਤੇ ਅਕਾਲੀ ਦਲ ਦੇ ਵਿਚਾਲੇ ਨਹੀਂ ਬਣੀ ਸੀ, ਜਿਸ ਦੇ ਚਲਦੇ ਇਕੱਲੇ ਹੀ ਆਪਣੇ ਆਪਣੇ ਦਮ ਤੇ ਜੋ ਚੋਣਾਂ ਨੇ ਉਹ ਲੜੀਆਂ ਗਈਆਂ ਸੀ। ਤੇ ਹੁਣ ਸਿਕੰਦਰ ਸਿੰਘ ਮਲੂਕਾ ਦੇ ਵੱਲੋਂ ਇੱਕ ਵੱਡਾ ਸਟੇਟਮੈਂਟ, ਵੱਡੀ ਬਿਆਨ ਕਿ ਅਕਾਲੀ ਦਲ ਦੇ ਨਾਲ ਬੀਜੇਪੀ ਦਾ ਹੋਣਾ ਬੇਹੱਦ ਹੀ ਜ਼ਰੂਰੀ ਹੈ, ਲੋਕ ਅਕਾਲੀ ਦਲ ਦੀ ਸਰਕਾਰ ਮੁੜ ਚਾਹੁੰਦੇ ਨੇ।
ਜਾਂ।
ਅਕਾਲੀ ਦਲ ਦਾ ਅਸਤੀਫਿਆਂ ਦੀ ਗੱਲ ਆਈ, ਇਹਨਾਂ ਨੇ ਟਾਈਮ ਲੈ ਲਿਆ ਥੋੜਾ ਜਿਹਾ, ਉਹ ਹੋ ਜਾਊਗਾ, ਕੋਈ ਪ੍ਰੋਬਲਮ ਨਹੀਂ ਹੈਗੀ।
ਫਿਰ ਤਿੰਨ ਦਿਨਾਂ ਦੇ ਅੰਦਰ ਅੰਦਰ ਰਿਪੋਰਟ ਮੰਗ। ਅੱਛਾ ਜੀ। ਤੁਹਾਨੂੰ ਲੱਗਦਾ ਵੀ ਹੁਣ ਇੱਕ ਮੰਚ ਤੇ ਇਕੱਠੇ ਹੋਵੋਗੇ ਜਿਹੜੇ?
ਹੋਣਾ ਚਾਹੇ, ਵੇਖੋ ਜੇ ਨਹੀਂ ਇਕੱਠੇ ਹੋਣਗੇ ਫਿਰ ਨੁਕਸਾਨ ਹੀ ਨੁਕਸਾਨ ਹੈ। ਭਾਵੇਂ ਕਿਸੇ ਨੂੰ ਗੱਲ ਮੇਰੀ ਚੰਗੀ ਲੱਗੇ ਭਾਵੇਂ ਨਾ ਲੱਗੇ, ਜੇ ਇਕੱਠੇ ਹੋ ਜਾਣਗੇ ਫਾਇਦਾ ਹੈ।
ਠੀਕ ਹੈ। ਹਾਂਜੀ। ਠੀਕ ਹੈ।
ਪੰਜਾਬ 'ਚ ਸਤਾਈ 'ਚ ਸਰਕਾਰ ਬਣ ਜੂਗੀ, ਜਿਹਦੇ ਨਾਲ ਵੇਖੋ ਲੋਕ ਹੁਣ ਬਹੁਤ ਦੁਖੀ ਆ।
ਹਾਂਜੀ।
ਅੱਠ ਸਾਲ ਹੋ ਗਏ, ਪੰਜ ਕਾਂਗਰਸ ਦੇ, ਤਿੰਨ ਇਹਨਾਂ ਦੇ।
ਹੂੰ।
ਇਸ ਵੇਲੇ ਕਿਤੇ ਤੁਸੀਂ ਪਿੰਡਾਂ 'ਚ ਗੱਲ ਕਰ ਲਓ, ਮੁਲਾਜ਼ਮਾਂ ਨਾਲ ਗੱਲ ਕਰ ਲਓ, ਵਪਾਰੀਆਂ ਨਾਲ ਗੱਲ ਕਰ ਲਓ, ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਸੋ ਲੋਕ ਚਾਹੁੰਦੇ ਆ, ਹੁਣ ਕਹਿਣ ਲੱਗ ਗਏ ਵੀ ਅਕਾਲੀ ਦਲ ਦੀ ਸਰਕਾਰ ਦੁਬਾਰਾ ਆਉਣੀ ਚਾਹੀਦੀ ਆ। ਆਮ ਲੋਕੀ ਗੱਲਾਂ ਕਰਨ ਲੱਗ ਗਏ, ਉਦੋਂ ਕੰਮ ਹੋ ਜਾਂਦੇ ਸੀ, ਡਿਵੈਲਪਮੈਂਟ ਬਹੁਤ ਹੋਈ ਸੀ। ਸੋ ਹੋਏਗੀ ਇਹ ਤਾਂ ਜੇ ਸਾਰੇ ਇਕੱਠੇ ਹੋਵਾਂਗੇ, ਅਕਾਲੀ ਦਲ ਵੀ ਇਕੱਠਾ ਹੋਏਗਾ, ਬਲਕਿ ਬੀਜੇਪੀ ਨੂੰ ਵੀ ਨਾਲ ਰਲਾਉਣਾ।
ਤੇ ਸਿਕੰਦਰ ਸਿੰਘ ਮਲੂਕਾ ਦੇ ਵੱਲੋਂ ਇੱਕ ਵੱਡਾ ਬਿਆਨ, ਵੱਡੀ ਸਟੇਟਮੈਂਟ ਦਿੱਤੀ ਗਈ ਹੈ ਕਿ ਇਕੱਠੇ ਹੋਣਗੇ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਤੇ ਦੋ ਹਜ਼ਾਰ ਸਤਾਈ ਚ ਸਰਕਾਰ ਬਣ ਜਾਏਗੀ। ਤੇ ਲੋਕ ਵੀ ਚਾਹੁੰਦੇ ਨੇ ਕਿ ਅਕਾਲੀ ਦਲ ਦੀ ਸਰਕਾਰ ਮੁੜ ਬਣਨੀ ਚਾਹੀਦੀ ਹੈ। ਬਾਗੀਆਂ ਦੇ ਇਕੱਠੇ ਹੋਣ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਫਾਇਦਾ ਹੈ, ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਹੈ। ਤੇ ਮਲੂਕਾ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਅਕਾਲੀ ਦਲ ਦੇ ਨਾਲ ਬੀਜੇਪੀ ਦਾ ਹੋਣਾ ਬੇਹੱਦ ਹੀ ਲਾਜ਼ਮੀ ਹੈ। ਜ਼ਿਕਰਯੋਗ ਹੈ ਕਿ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿਸ ਤਰੀਕੇ ਨਾਲ ਜੋ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਤੇ ਪੁੱਤ ਦੇ ਵੱਲੋਂ ਬੀਜੇਪੀ ਦਾ ਪੱਲਾ ਫੜਿਆ ਗਿਆ ਸੀ, ਹਾਲਾਂਕਿ ਜੋ ਉਹਨਾਂ ਦੀ ਨੂੰਹ ਸੀ, ਡਾਟਰ ਇਨ ਲਾਅ ਸੀ, ਆਈਏਐਸ ਸੀ ਤੇ ਉਹਨਾਂ ਦੇ ਵੱਲੋਂ V R S voluntary retirement scheme opt ਕੀਤੀ ਗਈ ਸੀ। ਉਸ ਤੋਂ ਅਸਤੀਫਾ ਦੇ ਕੇ, ਰੈਜ਼ਿਗਨੇਸ਼ਨ ਦੇ ਕੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਬੀਜੇਪੀ ਜੁਆਇਨ ਕੀਤੀ ਗਈ ਤੇ ਬੀਜੇਪੀ ਨੇ ਬਠਿੰਡਾ ਲੋਕ ਸਭਾ ਸੀਟ ਤੋਂ ਉਹਨਾਂ ਨੂੰ ਕੈਂਡੀਡੇਟ ਐਲਾਨਿਆ। ਹਾਲਾਂਕਿ ਹਾਰ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ ਸੀ, ਪਰ ਹੁਣ ਇੱਕ ਵੱਡਾ ਬਿਆਨ, ਵੱਡੀ ਸਟੇਟਮੈਂਟ ਦਿੰਦੇ ਹੋਏ ਸਿਕੰਦਰ ਸਿੰਘ ਮਲੂਕਾ ਨਜ਼ਰ ਆ ਰਹੇ ਨੇ। ਬਾਗੀਆਂ ਦਾ ਹਿੱਸਾ ਸੀ ਸਿਕੰਦਰ ਸਿੰਘ ਮਲੂਕਾ, ਪਰ ਹੁਣ ਇੱਕ ਵੱਡਾ ਬਿਆਨ।